ਲੈ ਵੇਲਾ, ਹਜੇ ਤਿੱਕਰ ਨਹੀਂ ਉੱਥੋਂ ਨਿਕਲੀਆਂ ਖਣੀ ਕੀ ਕਰ ਦੰਗਾ, ਮੈਨੂੰ ਲਿਆਉਣੀਆਂ ਪੈਣੀਆਂ ਇਹ ਸੱਦ ਕੇ ਸਾਰੀ ਦਿਹਾੜੀ। ਮੈਂ ਕੀ ਗੱਲ ਆ, ਇੱਥੇ ਰਾਣੀਆਂ ਬਣੀਆਂ ਬੈਠੀਆਂ ਦੋਨੇ ਤੁਸੀਂ ਤੇ ਕੰਮ ਕੀ ਗੱਲ ਉਹ ਮੈਂ ਕਿੰਨਾ ਕਰਕੇ ਆਈ, ਤੁਹਾਡਾ ਹੱਕ ਨਹੀਂਗਾ ਵੀ ਇੱਕ ਜਣੀ ਉੱਠ ਕੇ ਆਉ ਮੇਰੇ ਕੋਲੇ?
ਦੋਵੇਂ ਲੜੋ, ਇਹਦਾ ਭਾਵੇਂ ਸਿਰ ਪਾੜ ਦੇ, ਮੇਰੇ ਨਾ ਵਿੱਚ ਨਾ ਲਈ।
ਹਾਂ ਲਈ ਨਾ ਤੇਰਾ, ਤੂੰ ਤਾਂ ਤੜਕੇ ਦੀ ਹਿੱਲੀ ਨਹੀਂ, ਇੱਥੇ ਪਈ ਬੈਠੀ ਐ ਮੌਜ ਨਾਲ।
ਤੇ ਕਿਉਂ, ਮੇਰੇ ਕੰਮ ਤੂੰ ਕੀਤੇ ਹੈਗੇ?
ਨਹੀਂ ਤੇ ਹੁਣ ਤੇਰੇ ਮੂੰਹ 'ਚ ਜ਼ਬਾਨ ਹੈ ਨਹੀਂ, ਬੋਲਦੀ ਨਹੀਂ।
ਤੇ ਮੈਂ ਤਾਂ ਤੁਹਾਨੂੰ ਦੋ ਦੋ ਵਿਆਹ ਕੇ ਹਜੇ ਵੀ ਇੱਥੋਂ ਕੰਮ ਭਾਲ ਦਿੰਦੀ। ਮੇਰੇ ਵੱਲੋਂ ਤਾਂ ਕਰੋ ਨਾ ਕਰੋ, ਮੈਂ ਤਾਂ ਤੁਹਾਡਾ ਸਿਰ ਨਹੀਂ ਸਾੜ ਦੇਗੀ।
ਨਹੀਂ ਤੇ ਰੋਟੀਆਂ ਨਹੀਂ ਖਾਂਦੀ ਤੂੰ?
ਹਾਂ, ਮੈਂ ਰੋਟੀਆਂ ਖਾਣੀ ਹੁਣ ਮੈਂ ਸਾਰੀ ਉਮਰ ਮੈਂ ਹੀ ਕਰੀ ਜਾਊਂ, ਤੁਸੀਂ ਬਹੂਆਂ ਬਣ ਕੇ ਬੈਠੀਆਂ ਕਰਨੀਆਂ, ਵੇਖਣ ਨੀ ਜਾਂਦੀਆਂ।
ਜਿੱਥੇ ਦੋ ਦੋ ਜਿੱਥੇ ਦੋ ਦੋ ਖਾਣੀਆਂ ਉੱਥੇ ਪੰਜ ਪੰਜ ਖਾਣੀ, ਤੇ ਕੰਮ ਨੂੰ ਤੇਰੇ ਸੱਪ ਲੜ ਜਾਂਦਾ।
ਮੈਂ ਆਈ ਖਾਊਂਗੀ, ਮੈਂ ਤਾਂ ਜਿੱਥੇ ਪੰਜ ਖਾਣੀ ਮੈਂ ਤਾਂ ਦਸ ਵੀ ਖਾਊਂਗੀ।
ਹਾਂ ਖਾਉਂਗੀ।
ਦੋ ਪੁੱਤ ਵਿਆਹੇ ਆ ਕੋਠੇ ਜਿੱਦੇ ਦਸ ਦਸ ਲੱਖ ਰੁਪਏ ਤੁਹਾਡੇ ਤੇ ਲਾਇਆ, ਕਿੰਨੀ ਵਾਰੀ ਨੇ ਲਾਇਆ?
ਆਪਦਾ ਘਰ ਨਹੀਂ ਭਰਿਆ?
ਆਹੋ,
ਦਸ ਲੱਖ ਲਾ ਕੇ ਆ, ਸਾ- ਸਾਨੂੰ ਦੇਤਾ, ਆਪਦਾ ਘਰ ਨਹੀਂ ਭਰਿਆ?
ਮੇਰੀ ਮੇਰੀ ਗੱਲ
ਤੇ ਪਰ ਤੇ ਫਿਰ ਤੁਹਾਨੂੰ ਕੰਮ ਕਰਨ ਨੂੰ ਸੱਪ ਲੜਿਆ ਵਾ। ਨੌਜਵਾਨ ਹੈਗੀਆਂ ਘੱਟੇ ਵਾਲੀਆਂ, ਲੜਨ ਨੂੰ ਬੁੜੀ ਨਾਲ ਤਾਂ ਹੈਗੀਆਂ ਤਕੜੀਆਂ ਪੈਂਦੀ ਹੈ।
ਮੇਰੀ ਗੱਲ ਸੁਣ, ਆਪ ਤੋਂ ਬਹਿਣਾ ਹੁੰਦਾ ਉਹਨੂੰ ਨਾ ਨਾਲ ਬਾਇਆ ਕਰ, ਉਹਨੂੰ ਨਾ ਬਾਇਆ ਕਰ ਜੇ ਤੂੰ ਆਪ ਬਹਿਣਾ ਹੁੰਦਾ।
ਆਹੋ, ਮੈਂ ਕਿਹੜਾ ਸੱਦ ਕੇ ਲਿਆਉਣੀ ਵੀ ਆ ਜਾ ਮੇਰੇ ਨਾਲ ਗੋਡੇ ਨਾਲ।
ਹਾਂ
ਮੈਂ ਆਪਦੇ ਕੰਮ ਕਰਕੇ ਬੈਠੀ ਆ।
ਕੀ ਕੰਮ ਕੀਤਾ ਸੁਬਾਹ ਦੀ ਨੇ ਤੂੰ?
ਮੈਂ ਮੇਰੇ ਕੰਮ ਮੈਂ ਆਪੇ ਕਰਨੇ, ਤੂੰ ਨਹੀਂ ਵਿੱਚ ਬੋਲਣਾ, ਮੇਰੇ ਨਾਲ ਬਹਿਸ ਨਹੀਂ ਕਰਨੀ।
ਨਹੀਂ ਤੂੰ ਕੀ ਕੀਤਾ ਸੁਬਾਹ ਦੀ ਨੇ?
ਤੂੰ ਉੱਥੇ ਟਮਕਦੀ ਫਿਰਦੀ, ਤੂੰ ਕੀ ਕਰਿਆ?
ਤੇ ਮੈਂ ਸਾਰਾ ਰਸੋਈ 'ਚ ਸਿਆਪਾ ਕਰਕੇ ਨਿਬੇੜ ਕੇ ਆਈ ਹਾਂ ਸਾਰਾ।
ਖਾਣ ਪੀਣ ਤੇ ਤੇਰਾ ਜ਼ੋਰ ਦਿੱਤਾ, ਆਪ ਬਣਾ ਲਿਆ, ਖਾ ਲਿਆ, ਆਪਦੇ ਕੰਮ ਜੇ ਵਰਾਈ ਜਾਂਦੀ ਆ।
ਹਾਂ ਦਿੱਤਾ ਹੈ। ਤੂੰ ਫੋਨ ਤੇ ਜ਼ੋਰ ਦੇ ਦੇ ਕਰ ਆ ਪਈ, ਬਸ ਲੱਤ ਤੇ ਲੱਤ ਧਰ ਕੇ ਫੋਨ ਤੇ ਦੱਬੀ ਹੋਣੀ ਆ।
ਮੈਂ ਤੇਰੇ ਜਿੰਨੇ ਸਵਾਦ ਨਹੀਂ ਲਾਉਂਦੀ, ਆਪਦਾ ਹੀ ਬੱਬਰ ਭਰੀ ਜਾਂਦੀ ਆ, ਉਹ ਬਣਾ ਲਿਆ, ਉਹ ਖਾ ਲਿਆ, ਤੇ ਫਿਰ ਭਾਂਡੇ ਤੂੰ ਹੀ ਮਾਂਜਣੇ, ਸਵਾਦ ਤੂੰ ਲਾਇਆ।
ਹਾਂ ਲਾਉਂਦੀ ਨੀ ਗੀ। ਕੀ ਗੱਲ ਆ? ਮੈਂ ਨਹੀਂ, ਮੈਂ ਅੱਛਾ ਘਰ 'ਚ ਹੈਗੀ, ਜੇ ਵੱਡੀ ਆ ਤਾਂ ਮੈਂ ਹੀ ਕੰਮ ਕਰੀ ਜਾਵਾਂ, ਉਹਨੂੰ ਤੂੰ ਲਾਡਲੀ ਬਣਾ, ਉਹਨੇ ਤੇਰੇ ਨੂੰ।
ਮੈਂ ਹੁਣ ਇਹਨੂੰ ਕੀ ਆਖਾਂ, ਉਹ ਪੜ੍ਹੀ ਲਿਖੀ ਐ, ਕੰਮ ਫਿਰ ਇੱਕ ਦੇ ਇੱਥੇ ਆਈ ਕਰ ਲਓ, ਇੱਥੇ ਕਰ ਲੋ।
ਅੱਛਾ ਜਿਹੜੀਆਂ ਘੱਟ ਪ-
ਮੈਂ ਆਪਦਾ ਕੰਮ ਕਰਦੀ ਆ ਆਪੇ।
ਨਹੀਂ ਜਿਹੜੀਆਂ ਘੱਟ ਪੜ੍ਹਨਾ ਤੇ ਅੱਛਾ ਉਹਨਾਂ ਨੂੰ ਤਾਂ ਰਸੋਈ 'ਚ ਵਾੜਿਆ, ਤੇ ਜਿਹੜੀ ਪੜ੍ਹੀ ਲਿਖੀ ਉਹਨੂੰ ਫੋਨ ਲੈ ਕੇ ਤੇ ਉੱਥੇ ਬਾਹਿਆ।
ਮੈਂ ਮੈਂ ਆਪਦਾ ਕੰਮ ਕਰਕੇ ਆਈ ਆ।
ਨਾ ਤਾਂ ਮੈਨੂੰ ਪਾਉਣੀ, ਨਾ ਮੈਂ ਤੈਨੂੰ ਪਾਉਣੀ, ਮੈਂ ਤਾਂ ਤੁਹਾਨੂੰ ਮੱਥਾ ਟੇਕਣ ਵਾਲੀ ਹੋਈ ਬੈਠੀ ਆਂ।
ਸਿੱਧੀ ਹੋ ਕੇ ਤੁਰੋ, ਮੇਰੇ ਨਾਲ ਕੰਮ ਕਰਾਓ ਰਸੋਈ 'ਚ, ਮੈਂ ਇਕੱਲੀ ਨੇ ਨਹੀਂ ਕਰਨਾ।
ਮੈਂ ਨਹੀਂ ਕਰਦੀ ਤੇ ਕੰਮ, ਮਰੋ ਦੋਵੇਂ, ਮਰ ਜਾਓ ਮੇਰੇ ਵੱਲੋਂ ਤਾਂ।
ਆਹੋ, ਤੁਹਾਡਾ ਮਰ ਜਾਓ ਜੇ ਤੁਹਾਨੂੰ ਬਾਈ ਵੇ ਜਾਂਦਾ, ਹੁਣ ਤਾਂ ਅਸੀਂ ਆਪੇ ਮਰ ਜੀਏ ਸਾਰਾ ਟੱਬਰ।
ਮੈਂ ਤਾਂ ਆਪ ਕੱਪੜਾ ਲੈ ਕੇ ਪੈ ਜਾਨੀ ਆ।
ਆਹ ਤੁਸੀਂ ਉਧਰ ਪੈ ਜਾ ਕਰੇ, ਉਧਰ ਪੈ ਜਾ ਕਰੇ ਸਾਰਾ, ਅਸੀਂ ਮੇਰੇ ਪੁੱਤ ਵੀ ਮਰ ਜਾਣ, ਮੈਂ ਵੀ ਮਰ ਜਾ।
ਤੂੰ ਜ਼ਿਆਦਾ ਨਹੀਂ ਬੋਲਦੀ?
ਤੇ ਬੋਲਣਾ ਤਾਂ ਹੋਰ ਕੀ ਕਰਾਂ ਫਿਰ? ਹੁਣ ਉਹ ਮੇਰੇ ਸਿਰ ਤੇ ਆ ਕੇ ਨੱਚੀ ਜਾਂਦੀ ਹੈ
ਹੋ ਹੁਣ ਤੇਰੇ ਕਿਵੇਂ ਗੇਟ ਦੀ ਜ਼ਬਾਨ ਲੱਗੀ ਆ? ਉਹ ਤਾਂ ਤੇਰੇ ਕੰਮ ਵਿੱਚ ਤੇ ਤੇਰੇ ਸੱਪ ਲੜਦਾ, ਤੇ ਲੜਨ ਨੂੰ ਵੇਖ ਕਿਵੇਂ ਢੱਠੀ ਆ।
ਤੇ ਆਪੇ ਹੀ ਲੜਦਾ। ਹੁਣ ਮੈਂ ਸਾਰੀ ਉਮਰ ਕਿ- ਤੇ ਸਾਰੀ ਉਮਰ ਕਿੱਥੋਂ ਕਰਾਂ? ਗੋਡੇ ਮੇਰੇ ਦੁਖੀ ਨੇ, ਮੋਢੇ ਮੇਰੇ ਦੁਖੀ ਜਾਂਦੇ ਆ, ਕਰ ਕਰ ਕੇ ਪਾਲ ਕੇ ਐਡੇ ਐਡੇ ਕੀਤੇ ਸੀ ਕਿ ਫੇਰ ਵੀ ਨਹੀਂ ਲੱਗੀ।
ਜਿਨ੍ਹਾਂ ਦੇ ਗੋਡੇ ਦੁਖਦੇ ਹੁੰਦੇ ਆ ਤੇ ਉਹ ਆ- ਐਡੀ ਆਵਾਜ਼ ਚ ਗੜਕ ਗੜਕ ਕੇ ਲੜ ਨਹੀਂ ਸਕਦੀਆਂ।
ਭਾਸ਼ਣ ਜਿਹਾ ਨਾ ਦੇਈ ਚਲੋ ਤੇ ਸਿੱਧੀਆਂ ਉੱਠ ਕੇ ਨਾ ਉੱਠ ਕੇ ਕੰਮ ਕਰ ਲੋ। ਮੇਰਾ ਨਾ ਐਵੇਂ ਤੂੰ ਚੌਵੀ ਘੰਟੇ ਦਾ ਲਹੂ ਪੀਆ ਕਰੋ।
ਅੱਛਾ, ਮੈਂ ਕੰਮ ਹੁਣ ਮੈਂ ਹੀ ਕੰਮ ਕਰਾਂ, ਸਾਰੀ ਉਮਰ ਮੈਂ ਹੀ ਕਰੀ ਜਾਣਾ। ਤੁਸੀਂ ਕਿ ਕਾਹਦੇ ਵਾਸਤੇ ਲਿਆਂਦੀਆਂ ਇੱਥੇ?
ਤੇ ਲਿਆਂਦੀਆਂ ਤੇ ਉਹ ਵੇਲਾ ਹੇਮਾ ਮਾਲਣੀ ਮਾਂ ਨੇ ਬੈਠੀ, ਉਹਨੂੰ ਤਾਂ ਤੂੰ ਜਮਾ ਹੀ ਨਹੀਂ ਕਿਹਾਗਾ।
ਤੁਹਾਡੇ ਸੱਪ ਲੜਿਆ ਵਾ?
ਹਾਂ ਲੜਿਆ ਸੱਪ, ਸੱਪ ਤਾਂ ਤੇਰੇ ਲੜਿਆ, ਉਦੋਂ ਵੱਡਾ
ਸੱਪ ਸੱਪ ਸਾਡੇ ਕਾਹਦੇ ਲੜੇ ਤੁਹਾਡੇ?
ਦੋਵੇਂ ਮਰ ਜਾਓ ਤੁਸੀਂ, ਮਰ ਜਾਓ ਦੋਵੇਂ, ਦੋਵੇਂ ਮਰ
ਇਹਦੇ ਲੜਿਆ ਹੈ, ਉਦੋਂ ਵੱਡਾ ਇਹਦੇ।
ਮਰ ਜਾਓ ਤੁਸੀਂ,
ਜਾਓ।
ਤੂੰ ਮਾਰ, ਤੂੰ ਮਾਰ।
ਮਾਰੇ ਮਰਨਾ ਨਹੀਂ ਮੇਰੇ।
ਸੁਣ ਗਿਆ?
ਨਹੀਂ, ਲੋਕਾਂ ਦੀਆਂ ਬੁੜੀਆਂ ਕਿਤੇ ਮਗਰੋਂ ਹੀ ਲੈ ਆਂਦੀਆਂ, ਇਹਨੂੰ ਤਾਂ ਕੋਈ ਉੱਥੇ ਵੀ ਨਹੀਂ ਝੱਲਦਾ ਵੀ ਆਪਦੇ ਪੇਕੀ ਜਾ ਆਵੇ।
ਆ
ਆਉਂਦਾ ਇਹਦਾ ਭਰਾ ਨੰਗ, ਉਹ ਲੈ ਆਉਂਦਾ ਕਿਲੋ ਕ ਬਿਸਕੁਟ ਤੇ ਆਣ ਕੇ ਇੱਥੇ ਤੜਿਆਤ ਪੁਣਾ ਸਾਨੂੰ ਵਿਖਾਈ ਜਾਂਦਾ ਰਹਿੰਦਾ।
ਅੱਛਾ, ਹੁਣ ਮੇਰਾ ਭਰਾ ਨੰਗ ਹੋ ਗਿਆ ਹੈ। ਜਦੋਂ ਤੁਹਾਡੇ ਕਾਂ ਛੱਤਾਂ ਪੂਰਨੀਆਂ ਸੀ ਉਦੋਂ ਤਾਂ ਮੇਰਾ ਭਰਾ ਚੰਗਾ ਲੱਗਦਾ ਸੀ, ਤੇ ਹੁਣ ਮੇਰਾ ਭਰਾ ਨੰਗ ਹੋ ਗਏ ਹੈ।
ਹੂੰ
ਤੇ ਫਿਰ ਜਾਂਦੀ ਕਿਉਂ ਨਹੀਂ ਉੱਥੇ?
ਤੁਹਾਨੂੰ ਦੋ ਦੋ ਲਿਆ ਕੇ ਤਾਂ
ਤੇ ਜਾਂਦੀ ਕਿਉਂ ਨਹੀਂ? ਤੈਨੂੰ ਡਰ ਕਾਹਦਾ ਲੱਗਦਾ ਉੱਥੇ? ਤੈਨੂੰ ਝੱਲਦੇ ਨਹੀਂ?
ਨਹੀਂ, ਤੁਸੀਂ ਮੈਨੂੰ ਘਰੋਂ ਕੱਢ ਕੇ ਇੱਥੇ ਕਰਨਾ ਕੀ?
ਹਾਂ,
ਖੂਹ ਪੱਟਣਾ ਮੈਨੂੰ ਐ ਤਾਂ ਦੱਸ ਦਿਓ, ਕਿਹੜਾ ਖੂਹ ਪੱਟੂਗੀਆਂ?
ਪੱਟਣਾ ਖੂ।
ਅਸੀਂ ਸੌਖੀਆਂ ਹੋਣਾ ਚਾਹੁੰਦੀਆਂ।
ਅਸੀਂ ਤਾਂ ਸੌਖੀਆਂ ਬਈ, ਇਸ ਤਰ੍ਹਾਂ ਆਰਾਮ ਦੀ ਜ਼ਿੰਦਗੀ ਕੱਢਣਾ ਚਾਹੁੰਦੇ, ਜਿਹੜੇ ਸਾਨੂੰ ਮੈਨੂੰ ਫਾਲਤੂ ਲੰਗਰ ਲਾ ਲਾ ਖਵਾਉਣੇ ਪੈਂਦੇ ਆ।
ਅੱਛਾ, ਹੁਣ ਤਾਂ ਮੇਰਾ ਲੰਗਰ ਵੀ ਦੁਖਦਾ ਨਹੀਂ।
ਹਾਂ, ਆਪ ਤਾਂ ਤੂੰ ਬਹਿਣਾ, ਤੂੰ ਤਾਂ ਹੇਮਾ ਮਾਲਣੀ ਬਣਾ ਕੇ ਉਹਨੂੰ ਵੀ ਬਾਹ ਦਿੰਨੀ ਆ। ਕੀ ਗੱਲ ਆ?
ਮੇਰੇ ਨਾਲ ਨਾ ਵਿੱਚ ਲਈ, ਵੇਖਣਾ ਕਿ ਤੂੰ ਸਿਰ ਪੜਾ ਲਈ।
ਹਾਂ, ਲਈ ਨਾ। ਹਾਂ, ਇਹ ਤਾਂ ਪਾੜ ਜਿਹੜੀ ਬੈਠੀ, ਜਿਹੜੀ ਆਕਾਸ਼ ਨੂੰ ਹੱਥ ਨਹੀਂ ਲਾਉਂਦੀ।
ਮੈਂ ਮੈਂ ਤੁਹਾਨੂੰ ਦੋਵਾਂ ਦਾ ਸਿਰ ਪਾੜ ਦੂੰਗੀ ਜੇ ਮੇਰੇ ਨਾਲ ਲਿਆ ਤੁਸੀਂ ਵਿੱਚ।
ਹਾਂ,
ਅੱਛਾ, ਹੁਣ ਸਿਰ ਪਾੜੋਗੇ, ਹੋਰ ਕੋਈ ਪੈਰੀ ਹੱਥ ਥੋੜੀ ਲਾਉਣੇ ਮੇਰੇ ਤੁਸੀਂ।
ਆ ਤੇ ਭਰਾ ਨੂੰ ਜਾ ਕੇ ਕਹਿ ਚਾਰ ਦਿਨ ਉੱਥੇ ਲਾਊਗਾ।
ਤੈਨੂੰ ਕਿਤੇ ਮਗਰੋਂ ਲੈ ਆ।
ਅੱਛਾ, ਮੈਂ
ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼।
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ, ਕਰੀਏ ਨਹੀਂ ਕੁੱਤੇ ਖਾਣੀ। ਸਤਿ ਸ਼੍ਰੀ ਅਕਾਲ ਭੈਣੇ।
ਲੜੀ ਜਾਂਦੀਆਂ ਸੀ, ਵੇਖ ਲੈ, ਦੋ ਦੋ ਨੂੰਹਾਂ ਲਿਆ ਕੇ ਆ ਸੁੱਖ ਖੱਟ ਲਿਆ ਮੈਂ।
ਕੀ ਕੰਜਰਖਾਨਾ ਵਿੱਢਿਆ ਤੁਸੀਂ?
ਕੰਜਰਖਾਨਾ ਕਿ ਵਿੱਢਿਆ ਕੁਛ ਨਹੀਂ ਇਸ ਤਾਂ ਕਿਹਾਗਾ।
ਨਹੀਂ ਨਹੀਂ, ਭਰਾ ਭਰਾ ਤੇਰਾ।
ਮੈਂ ਤਾਂ ਉਹਦੇ ਨਾਲ ਬੋਲੀ ਜਾਂਦੀ ਸੀ, ਇਹ ਐਵੇਂ ਵਿੱਚ ਬੋਲਣ ਲੱਗ ਪੈਂਦੀ ਐ।
ਮਾਮਾ ਜੀ, ਸਾਨੂੰ ਟਿਕਣ ਹੀ ਨਹੀਂ ਦਿੰਦੀ, ਕੰਮ ਕਰੀ ਜਾਈਏ ਨਾ ਕਰੀਏ, ਉਹ ਹੀ ਨਗੋਚਾਂ ਕੱਢੀ ਜਾਂਦੀ ਆ, ਉਹ ਹੀ ਨਗੋਚਾਂ।
ਭਾਂਡੇ ਚੱਕ ਚੱਕ ਹੀ ਮਾਰੀ ਜਾਂਦੀ ਰਹਿੰਦੀ ਆਹ ਧੋਤਾ ਨਹੀਂ ਸਵਾਰ ਕੇ। ਜਦੋਂ ਇਹਨੂੰ ਸਭ ਕੁਛ ਬੈਠੀ ਨੂੰ ਮਿਲਦਾ ਤੇ ਫਿਰ ਇਹਨੂੰ ਕੀ ਲੋੜ ਆ?
ਅਸੀਂ ਆਪਦਾ ਕੰਮ ਦੇਰ ਕਰੀਏ ਸਵੇਰ ਕਰੀਏ, ਇਹਨੂੰ ਕੀ ਇਤਰਾਜ਼ ਆ? ਵਿੱਚ ਸਾਨੂੰ ਟੋਕੀ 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 ਆਉਂਦੀ ਹੈ ਸਾਰਾ ਦਿਨ।
ਦੇਖੋ, ਮੇਰੀ ਗੱਲ ਸੁਣੋ ਤੁਸੀਂ ਦੋਨੇ, ਠੀਕ ਹੈ? ਮੈਂ ਪਹਿਲੀ ਗੱਲ ਤਾਂ ਮੈਨੂੰ ਆਪਦੇ ਭਾਣਜਿਆਂ ਤੇ ਸ਼ਰਮ ਆਉਂਦੀ ਹੈ, ਗੋਡੇ ਗੋਡੇ ਸ਼ਰਮ ਆਉਂਦੀ ਵੀ ਕੰਜਰ ਪਤਾ ਨਹੀਂ ਇੰਨੇ ਜੋਗੇ ਹੈਗੇ ਨਹੀਂ ਹੈਗੇ, ਇਹਦਾ ਕੰਟਰੋਲ ਨਹੀਂ ਤੁਹਾਡੇ ਤੇ। ਗੁੱਸਾ ਨਾ ਕਰੋ ਮੇਰੀ ਗੱਲ ਦਾ, ਮਾਂ ਪਿਓ ਦੇ ਸੰਸਕਾਰ ਹੁੰਦੇ। ਤੁਸੀਂ ਦੋਨੇ, ਮੈਂ ਤੜਕੇ ਦਿਨ ਚੜ੍ਹਿਆ ਹਜੇ, ਮੈਂ ਤਾਂ ਕਿਹਾ ਚੱਲ ਵੀ ਵਿਹਲਾ ਸੀਗਾ ਅੱਜ, ਮੈਂ ਮੀਂਹ ਮੂੰਹ ਪਿਆ, ਮੈਂ ਮਿਲਵਾ ਭੈਣ ਨੂੰ ਜਾ ਕੇ। ਤੁਸੀਂ ਚੁੰਬੜੀਆਂ ਪਈਆਂ ਜਿਵੇਂ ਕੁੱਤੇ ਚਿੰਬੜੇ ਹੁੰਦੇ ਆ ਕਿਤੇ।
ਬੈਠ ਜੂ।
ਮੇਰੀ ਗੱਲ ਸੁਣੋ, ਕੰਮ ਨਾਲੇ ਮੈਂ ਕਰਦੀ ਆ, ਚੀਜ਼ ਵਕਤ ਲੈ ਜਾਂਦੀ, ਇਹਦੇ ਹੱਥ ਤਾਂ ਮਹਿੰਗੀ ਚੀਜ਼ ਲਿਆ ਦਿੰਦੇ ਤਾਂ ਮੈਨੂੰ ਸਸਤੀ। ਸਾਰੀ ਦਿਹਾੜੀ ਮੈਂ ਉੱਥੇ ਮੱਚਦੀ ਆ ਰਸੋਈ 'ਚ।
ਇਹਨੂੰ ਅਕਲ ਹੀ ਹੈ ਨਹੀਂ।
ਹਾਂ,
ਜੇ ਇਹਨੂੰ ਸ- ਮਹਿੰਗਾ ਸੂਟ ਲਿਆ ਕੇ ਦੇ ਕੇ ਕਹੂਗੀ ਮੇਰਾ ਤਾਂ ਸਸਤਾ। ਹੁਣ ਜਿਹਨੂੰ ਅਕਲ ਆ ਕੱਪੜੇ ਪਾਉਂਦੀ ਉਹਨੂੰ ਪਰਖ ਹੁੰਦੀ ਆ। ਜੇ
ਇਹਨੂੰ ਤਾਂ ਸਤਾਰਾਂ ਸੌ ਦਾ ਇਹਨੇ ਸੂਟ ਲਿਆ ਤਾਂ ਮੈਨੂੰ ਚੱਕ ਕੇ ਸੱਤ ਸੌ ਦਾ ਲਿਆਂਦਾ ਤੇ ਦਸ ਸਬਜ਼ੀਆਂ ਭਾਜੀਆਂ ਸਾਰਾ ਕੁਝ, ਸਾਰੀ ਦਿਹਾੜੀ ਰਸੋਈ 'ਚ ਮੈਂ ਮਰਾਂ।
ਸਮਾਂ ਮੇਰਾ ਸੂਟ ਸਸਤਾ ਸੀ ਤੇ ਇਹਦਾ ਮਹਿੰਗਾ ਸੀ।
ਹਾਂ,
ਇਹਨੂੰ ਅਕਲ ਨਹੀਂ, ਵਾਸਤਾ ਨਹੀਂ ਕੱਪੜੇ ਦੀ ਕੋਈ।
ਨਹੀਂ ਹੁਣ ਨਹੀਂ, ਜੇ ਤੁਹਾਡਾ ਸੂਟਾਂ ਦਾ ਰੌਲਾ, ਤੈਨੂੰ ਮਹਿੰਗਾ, ਤੈਨੂੰ ਸਸਤਾ, ਤੈਨੂੰ ਸਸਤਾ, ਤੈਨੂੰ ਮਹਿੰਗਾ, ਤੇ ਤੁਸੀਂ ਘਰੋਂ ਕੱਢ ਦਿਓਗੇ ਇਹਨੂੰ?
ਤਾਂ ਤੇ ਇਹਨੂੰ ਪਤਾ ਨਹੀਂ ਲੱਗਦਾ ਕਿ ਇਸ ਘਰ
ਇਹ ਫਿਰ ਸਾਨੂੰ ਆਪ ਕਿਉਂ ਨਹੀਂ ਪ੍ਰਧਾਨ ਬਣ ਕੇ ਆਪ ਜਾ ਵੜਦੀ ਆ ਖਰੀਦਣ, ਫੇਰ ਸਾਡਾ ਰੌਲਾ ਪੈਂਦਾ ਤੇ ਇਹ ਸਾਨੂੰ ਨਾਲ ਲੈ ਜਾ ਕਰੇ।
ਨਹੀਂ ਨਹੀਂ ਮਨਜੀਤ, ਤੂੰ ਵੀਰਪਾਲ, ਤੂੰ ਵੀਰਪਾਲ ਇੱਕ ਮਿੰਟ ਚੁੱਪ ਚੁੱਪ ਕਰ ਬੇਟਾ। ਮਨਜੀਤ, ਤੂੰ ਕੀ ਆਖੀ ਜਾਂਦੀ ਸੀਗੀ? ਭਰਾ ਤੇਰਾ ਕੀ?
ਨਹੀਂ ਨਹੀਂ ਭਰਾ ਨਹੀਂ, ਜਦੋਂ ਇਹ ਸਾਡੇ ਭਰਾਵਾਂ ਨੂੰ ਪੈਂਦੀ ਫਿਰ ਅਸੀਂ ਨਹੀਂ ਪੈਣਾਗਾ।
ਨਹੀਂ, ਮੈਂ ਤੁਹਾਡਾ ਕੀ ਮਾੜਾ ਕੀਤਾ ਹੈ? ਜੇ ਮੈਂ ਕਦੇ ਸਾਲ ਛਮਾਹੀ ਆ ਜਾਣਾ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ। ਤੁਹਾਨੂੰ ਕੀ ਲੱਗਦਾ ਵੀ ਵੱਡੀ ਕੱਢੀ ਵੱਡੀ ਇਹ ਇਹਨੂੰ ਸਮਝਦਾ ਨਹੀਂ ਕੋਈ, ਸਮਝਦਾ ਨਹੀਂ ਕੋਈ ਇਹਨੂੰ।
ਜਦੋਂ ਸਾਨੂੰ ਕਹਿ ਦਿੰਦੀ ਪੇਕੇ ਜਾਵੜਾ ਪੇਕੇ ਜਾਵੜਾ, ਤੇ ਫਿਰ ਇਹ ਵੀ ਜਾ ਕੇ ਦੋ ਮਹੀਨੇ ਰਹਿ ਲਿਆ ਕਰੇ।
ਕੋਈ ਨਹੀਂ, ਮੈਂ ਲੈ ਜਾਊ ਪੇਕੇ। ਤੁਸੀਂ ਇੱਧਰ ਬੈਠੋ, ਉਹਨੂੰ ਫੋਨ ਕਰ ਵੀਰਪਾਲ, ਉਹਨਾਂ ਨੂੰ ਦੋਨਾਂ ਨੂੰ ਕਿੱਧਰ ਮਰੇ ਆ, ਉਹਨੂੰ ਫੋਨ ਕਰੋ ਦੋਨਾਂ ਨੂੰ।
ਬਹਿ ਕੇ ਬਈ ਬਹਿ ਕੇ ਗੱਲ।
ਮੈਂ ਬਹਿਣਾ ਕੋਈ ਨਹੀਂ, ਫੋਨ ਕਰੋ ਦੋਨਾਂ ਨੂੰ ਮੂਰਿਆਂ ਨੂੰ।
ਮੈਂ ਪਾਣੀ ਲਿਆਉਣੀ ਕੋਈ।
ਨਹੀਂ ਨਹੀਂ, ਪਾਣੀ ਪਿਆ ਤਾਂ ਬਸ, ਤੁਸੀਂ ਬਹਿ ਜਾ, ਬਹਿ ਜਾ ਬੇਟਾ, ਬਹਿ ਜਾ, ਬਹਿ ਜਾ। ਫੋਨ ਕਰ ਬੈਠ ਕੇ ਉਹਨੂੰ ਦੋਨਾਂ ਨੂੰ ਸੱਦੋ ਇੱਥੇ।
ਹੱਦ ਕਰਤੀ ਤੁਸੀਂ।
ਹੈਲੋ, ਘਰੇ ਆਇਓ ਜਲਦੀ, ਮਾਮਾ ਜੀ ਆਏ ਸੀ।
ਦੋਨਾਂ ਨੂੰ ਬੁਲਾ ਲਓ, ਦੋਨਾਂ ਨੂੰ। ਦੂਜਾ ਵੀ ਦੇ- ਕਿੱਥੇ ਆ ਤੇਰੇ ਵਾਲਾ?
ਉਹ ਇਕੱਠੇ ਹੀ ਆ।
ਉਹ ਵੱਡੇ ਵੀਰੇ ਨੂੰ ਵੀ ਫੋਨ ਕਰ ਦਿਓ। ਹਾਂ, ਥੋੜਾ ਜਲਦੀ ਆ ਜਾਇਓ।
ਹੱਦ ਹੋ ਗਈ ਤੁਹਾਡੀ।
ਆਉਂਦੇ ਆ।
ਆਉਂਦੇ ਆਹ ਸੰਸਕਾਰ ਦਿੱਤੇ ਮਾਂ ਪਿਓ ਨੂੰ ਤੁਹਾਨੂੰ।
ਇਹ ਆਪ ਹੀ ਬੋਲਦੀ ਹੈ ਸਾਡੀ ਗੱਲ 'ਚ।
ਕੋਈ ਨਹੀਂ, ਆ ਲੈਣ ਦਿਓ ਉਹਨੂੰ ਤੇ ਆ-
ਸਾਨੂੰ ਸਾਰਾ ਦਿਨ ਮਾਮਾ ਜੀ ਟੋਕਾ ਟਕਾਈ ਟੋਕਾ ਟਕਾਈ ਕਰੀ ਜਾਂਦੀ ਆ। ਹੁਣ ਅਸੀਂ ਖਿੱਚ ਜਾਂਦੇ ਆ, ਫਿਰ ਅਸੀਂ ਵੀ ਤਾਂ ਸਾਡੇ 'ਚ ਵੀ ਜਾਨ ਆ।
ਤੇ ਫਿਰ ਖਿਜਣ ਦਾ ਵੀਰਪਾਲ ਇਹ ਮਤਲਬ ਹੈ ਵੀ ਤੁਸੀਂ ਲਾਹ ਲਿਆ ਸੁੱਟੋਗੇ ਉਹਨੂੰ। ਆਹ ਸਾਹਮਣੇ ਮਨਜੀਤ ਆਖੀ ਜਾਂਦੀ, ਮੈਂ ਮਗਰ ਖੜਾ ਸੁਣੀ ਜਾਂਦਾ ਜੇ ਮੈਂ ਆ ਜਿਹੜਾ ਸੁਣ ਲਿਆ, ਮੈਂ ਆਪਦੇ ਕੰਨਾਂ ਨਾਲ ਸੁਣ ਲਿਆ, ਆਪਦੀ ਅੱਖਾਂ ਨਾਲ ਵੇਖ ਲਿਆ ਵੀ ਤੂੰ ਤਾਂ ਮਰਦੀ ਨਹੀਂ, ਤੂੰ ਤਾਂ ਨਿਕਲਦੀ ਨਹੀਂ, ਤੂੰ ਤਾਂ ਪੇਕੇ ਨਹੀਂ ਵੜਨ ਦਿੰਦੇ ਤੈਨੂੰ, ਤੇਰਾ ਭਰਾ ਫਲਾਨਾ ਢਿਮਕਾ, ਪਤਾ ਨਹੀਂ ਕੀ ਕੁਛ ਬੋਲ ਗਈ ਇਹ।
ਉਹ ਆ ਜਾਣਗੇ ਜੀ ਆਪ, ਤੁਸੀਂ ਉਹਨਾਂ ਤੋਂ ਬੇਸ਼ੱਕ ਸੁਣ ਲਿਓ, ਇਹ ਆਪ ਵੀ ਘੱਟ ਨਹੀਂ ਹੈਗੀ।
ਮੈਂ ਕਹਿਣਾ ਇੰਨੀ ਜੋਗੇ ਉਹ ਹੋਣ ਨਾ ਤਾਂ ਤੁਹਾਡੀ ਜ਼ਬਾਨ ਇੰਨੀ ਬਾਹਰ ਨਿਕਲੇ ਹੀ ਨਾ।
ਮਾਮਾ ਜੀ, ਤੁਸੀਂ ਇਹਨਾਂ ਨੂੰ ਵੀ ਕਿਹੋ ਵੀ ਆਏ ਸਾਨੂੰ ਬਾਹਲੀ ਟੋਕਾ ਟਕਾਈ ਨਾ ਕਰਨ ਐ।
ਨਹੀਂ ਨਹੀਂ, ਮੈਂ ਕਹੂੰਗਾ ਸਾਰਿਆਂ ਨੂੰ, ਪਰ ਜਿਹੜੀ ਕੁੱਤੇ ਖਾਣੀ ਮੈਂ ਹੁੰਦੀ ਵੇਖ ਲਈ ਨਾ, ਵੀ ਆਹੀ ਕਹਿੰਦੇ ਹੁੰਦੇ ਆ ਵੀ ਜਦੋਂ।
ਕਿਵੇਂ ਮਾਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਮਾਮਾ ਜੀ।
ਠੀਕ ਆ ਮਾਮਾ?
ਸਤਿ ਸ਼੍ਰੀ ਅਕਾਲ।
ਚਾਹ ਚੂਹ ਪਿਆਤੀ ਮਾਮੇ ਨੂੰ?
ਆਹੋ ਪਿਆਤੀ ਆ, ਤੁਹਾਡੀ ਮਾਂ ਨੂੰ ਪਿਆਈ ਜਾਂਦੀਆਂ ਸੀਗੀਆਂ ਚਾਹ ਇਹ।
ਕਿਉਂ, ਕੀ ਹੋ ਗਿਆ ਮਾਮਾ?
ਤੁਸੀਂ ਉਜੜੇ ਰਹੇ ਕਰੋ ਘਰੋਂ ਕਿੱਧਰ ਗਏ ਵੇ ਸੀ? ਭੈਣੇ ਇੱਧਰ ਹੋ, ਨੇੜੇ ਉਰੇ ਆ ਇੱਧਰ। ਤੁਸੀਂ ਕਿੱਧਰੋਂ ਆਏ ਹੋ ਪਹਿਲਾਂ?
ਤਾਸ਼ ਖੇਡੀ ਜਾਂਦੇ ਸੀ ਸੱਥ 'ਚ ਮਾਮਾ।
ਦੁਰ ਫਿੱਟੇ ਮੂੰਹ, ਤਾਸ਼ ਖੇਡਣ ਤੜਕੇ ਤਾਸ਼ ਖੇਡਣ।
ਉਹ ਟਾਈਮ ਪਾਸ ਨਹੀਂ ਹੁੰਦਾ ਸੀ, ਹੁਣ ਜ਼ਮੀਨ ਤਾਂ ਠੇਕੇ ਤੇ ਦਿੱਤੀ ਹੈ।
ਉਧਰ ਤਾਂ ਮਾਮਾ ਬਾਜੀ ਅੜੀ ਪਈ ਸੀਗੀ, ਅੱਧਾ ਭਾਗ ਕੇ ਆਏ ਆ ਉੱਥੇ।
ਆ ਬੜਾ ਪੇਚਾ ਪਿਆ ਪਿਆ ਸੀ ਸਾਡਾ।
ਸ਼ਾਬਾਸ਼ ਏ ਤੁਹਾਡੇ, ਤੁਹਾਡੀ ਬਾਜੀ ਅੜੀ ਪਈ ਸੀ ਤੇ ਇੱਧਰ ਸੈਂਕੜੇ ਪਏ ਤੁਹਾਡੀ ਮਾਂ ਦਾ ਗੋਡੇ ਗੋਡੇ ਹਜ਼ਾਰ ਤੜਕੇ ਦਿਨ ਚੜ੍ਹਦਾ ਲਾਈ ਜਾਂਦੀਆਂ ਤੁਹਾਡੀਆਂ। ਆਹ ਮੈਂ ਕੀ ਆਖਾਂ ਹੁਣ, ਕਿਹੜੇ ਸ਼ਬਦ ਵਰਤਾਂ ਹੁਣ?
ਮਾਮਾ ਇੰਨੇ ਤਾਂ ਨਿੱਤ ਦਾ ਕੰਮ ਆ,
ਆਹ ਤੇ ਤੁਸੀਂ ਘਰੋਂ ਨਿਕਲ ਜਾ ਕਰੋ, ਇਹਨਾਂ ਦਾ ਨਿੱਤ ਦਾ ਕੰਮ ਆ, ਤੁਸੀਂ ਨਿਕਲ ਜਾ ਕਰੋ, ਮਾਂ ਨਾਲ ਕੁੱਤੇ ਖਾਣੀ ਹੁੰਦੀ ਹੋਈ ਜਾਣ ਦਿਆ ਕਰੋ।
ਤੇ ਜਦੋਂ ਘਰੇ ਵੜਦੇ ਆ ਉਦੋਂ ਇਹਨਾਂ ਦਾ ਅਸੀਂ ਤਾਂ ਟਲ ਕੇ ਜਾ ਕੇ ਉੱਥੇ ਬਹਿ ਜਾਂਦੇ ਆ।
ਨਹੀਂ ਤੁਸੀਂ ਅੱਛਾ ਬੰਦੇ ਇਸ ਵਾਸਤੇ ਹੁੰਦੇ ਆ ਵੀ ਘਰ ਵਾਲੀਆਂ ਤੁਹਾਡੀਆਂ ਜਿਹੜੀਆਂ ਹੈਗੀਆਂ, ਪਹਿਲੀ ਗੱਲ ਤਾਂ ਮੇਰੀਆਂ ਧੀਆਂ ਤੇ ਇਹਨਾਂ 'ਚ ਫਰਕ ਨਹੀਂਗਾ ਕੋਈ, ਠੀਕ ਹੈ? ਤੇ ਇਹ ਇਹਦਾ ਹਜ਼ਾਰ ਲਾਈ ਜਾਂਦੀਆਂ ਸਵੇਰੇ ਸਵੇਰੇ, ਪਤਾ ਕੀ ਜਾਂਦੀਆਂ ਸੀ?
ਇੱਥੋਂ ਨੋਟ ਜਾ, ਤੇਰੇ ਭਰਾ ਨੰਗਾ, ਤੈਨੂੰ ਲੈ ਕੇ ਨੀ ਜਾਂਦੇਗੇ, ਤੂੰ ਇੱਥੋਂ ਦਫਾ ਹੋ ਜਾ, ਮਹੀਨਾ ਲਾਇਆ ਉਹਨਾਂ ਕੋਲੇ।
ਮਾਮਾ ਤੈਨੂੰ ਨਹੀਂ ਆਖਿਆ ਹੋਣਾ, ਇਹ ਤਾਂ ਭੁਲੇਖਾ ਪੈ ਗਿਆ ਉਸ ਨੂੰ।
ਅੱਛਾ ਇੱਥੇ ਭੂਤ ਪ੍ਰੇਤ ਬੈਠਾ ਸੀ ਤੁਹਾਡੀ ਮਾਂ ਦੇ ਨਾਲ ਕੋਈ, ਉਹਨੂੰ ਕਹਿੰਦੀਆਂ ਸੀ।
ਉਹ ਮਾਮਾ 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 ਮਾਮਾ, ਮੇਰੀ ਸੁਣ ਲੈ ਗੱਲ।
ਆਏ ਨਹੀਂ ਗੱਲ ਹੋਈ ਜਾਂਦੀ।
ਹਾਂ,
ਤੁਹਾਨੂੰ ਪਤਾ ਤਾਂ ਹੈਗਾ ਰੋਜ਼ ਦਾ ਇਹਨਾਂ ਦਾ ਆਈ।
ਹੈ ਤਾਂ ਸਾਡੀ ਮਾਂ, ਹੈ ਤਾਂ ਸਾਡੀ ਮਾਂ, ਇਹਦੇ 'ਚ ਵੀ ਬੱਜਾ ਬਹੁਤ ਆ ਤੇ ਬੱਜਾ ਇਹਨਾਂ 'ਚ ਵੀ ਬਹੁਤ ਆ।
ਇਹਦੇ 'ਚ ਵੱਡੀ ਵੱਜ ਹੈ ਜਿਹੜਾ ਤੁਹਾਡੇ ਵਰਗੇ ਕਲਸ਼ਣੇ ਜੰਮਦੇ, ਵੱਡੀ ਵੱਜ ਹੈ ਇਹਦੇ ਵਿੱਚ।
ਉਹ ਨਹੀਂ ਮਾਂ ਮਾਮਾ ਯਾਰ,
ਜਿਹੜੀਆਂ ਉਹ ਵਿਆਹ ਲੈਂਦੀਆਂ, ਪਤਾ ਨਹੀਂ ਪਾਣੀ ਵਾਰ-ਵਾਰ ਉਹ ਤਾਂ ਆਫਰ ਗਈ ਇਹ, ਉਹ ਵਿਆਹ ਲੈਂਦੀਆਂ ਤਾਂ ਇਹ ਇਹਦੇ 'ਚ ਵੱਜਾ।
ਇੱਕ ਦਿੱਤਾ ਕਰਨ ਨਹੀਂ ਹਟਦੀ ਮਾਮਾ।
ਮਾਮਾ ਸੁਬਾਹ ਦੀ ਗੱਲ,
ਤੇ ਫਿਰ ਮਾਰ ਦਿਓ ਇਹਨੂੰ।
ਲੈ ਮਾਰਨਾ ਥੋੜਾ
ਮਾਮਾ ਸੁਬਾਹ ਦੀ ਗੱਲ ਦੱਸਾਂ, ਅੱਜ ਮੇਰੀ ਘਰ ਵਾਲੀ ਆਪਦਾ ਸੂਟ ਪ੍ਰੈਸ ਕਰਨ ਲੱਗੀ, ਮੰਮੀ ਨੇ ਨਾ ਲਾਈਟ ਕੱਟਦੀ। ਦੱਸ ਲੈ ਐਂ ਕਰਦਾ ਹੁੰਦਾ ਕੋਈ?
ਐ ਕਲੇਸ਼ ਕਰੀ ਜਾਂਦੇ।
ਮਤਲਬ ਐ ਨਹੀਂ ਗੱਲ ਵੀ ਕੱਲੀਆਂ ਉਹੀ ਚੰਬੜ ਗਈਆਂ, ਤੁਸੀਂ ਵੀ ਮਗਰ ਪਏ ਇਹਦੇ ਵੀ।
ਨਹੀਂ ਨਹੀਂ ਮਗਰ ਨਹੀਂ ਪਏ ਮਾਮਾ।
ਸਾਡੀ ਮਾਂ, ਅਸੀਂ ਥੋੜਾ ਮੰਗਰ ਪਾਇਆ ਮਾਮਾ
ਹਾਂ
ਸਵਾਹ ਮਾਂ ਤੁਹਾਡੀ ਆਂਦਾ ਇਹਦੇ 'ਚ ਵੱਜਾ ਆ ਕੇ ਮਾਂ 'ਚ ਵੱਜਾਂ ਕਹਿੰਦੇ ਹੁੰਦੇ ਆ ਜਿਹੜੇ ਜੰਮੇ ਬੰਦੇ।
ਯਾਰ। ਉਹ ਤੇ ਮਾਮਾ ਫਿਰ ਹਟਦੀ ਨਹੀਂ ਇਹ, ਜਦੋਂ ਮੰਨ ਲਾ ਉਹ ਵੱਡੀ ਜਦੋਂ ਕੰਮ ਕਰਦੀ ਨਾ, ਮੰਗਰ ਉਹਨੇ ਕਰ ਲਏ ਕੰਮ, ਮੰਨ ਲਾ ਪੋਚਾ ਲਾ ਲਿਆ, ਮੰਗਰੀ ਇਹ ਪੋਚਾ ਲਾ ਲਿਆ, ਦੱਸੋ ਮੈਨੂੰ।
ਤੂੰ ਨਾ ਭੈਣੇ ਅਸਲ ਤੇਰੇ ਉਹ ਗੱਲਾਂ ਪੇਸ਼ ਆ ਰਹੀਆਂ ਜਿਹੜੀਆਂ ਮੈਂ ਤੈਨੂੰ ਰੋਕਿਆ ਸੀਗਾ।
ਹਾਂ
ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਤਾਂ ਇੱਥੇ ਬੈਠੀ, ਮੈਨੂੰ ਤਾਂ ਆ ਕੇ ਦੋਵੇਂ ਜਣੀਆਂ ਚਿੰਬੜ ਜਾਂਦੀਆਂ।
ਜਿੱਦੇ
ਹਾਂ, ਤੈਨੂੰ ਤਾਂ ਕੁਛ, ਤੂੰ ਤਾਂ ਕਹਿੰਦੀ ਨਹੀਂ ਕਿਸੇ ਨੂੰ।
ਛੋਟੀ ਤੂੰ ਵੀ ਬਹੁਤ ਬੋਲਦੀ ਹੈ, ਛੋਟੀ ਤੂੰ ਵੀ ਬਹੁਤ ਬੋਲਦੀ ਹੈ, ਦੱਸਦੀ ਹੈ ਮੈਨੂੰ ਸਾਰੇ ਗੱਲ ਆ।
ਮੈਂ ਮੈਂ ਤਾਂ ਇੱਥੇ ਬੈਠੀ,
ਛੋਟਾ ਤੂੰ ਕਹਿੰਦਾ ਨਹੀਂ ਹੁੰਦਾ ਯਾਰ ਕੁਛ ਵੀ।
ਨਹੀਂ ਬਾਈ, ਹੁਣ ਮੈਂ ਕੀ ਕਵਾਂ,
ਮੈਂ ਇਹਨਾਂ ਨੂੰ ਹਰੇਕ ਗੱਲ ਦੱਸਦੀ ਆ, ਮੈਂ ਮੇਰੀ ਅੱਜ ਕੋਈ ਗਲਤੀ ਨਹੀਂ ਸੀ।
ਅੱਜ ਇਹਦੀ ਜਮਾ ਗਲਤੀ ਨਹੀਂ ਸੀ ਬਾਈ।
ਬਾਈ ਸਹੀ ਗੱਲ ਹੈ, ਮੈਂ ਤਾਂ ਇਹਨਾਂ ਨੂੰ ਪਾਲ ਕੇ ਨਾ ਪਛਤਾਉਣੀ ਆ ਵੀ ਐਡੇ ਐਡੇ ਕਾਹ ਤੋਂ ਵਿਆਹੁਣੇ ਕਾਹਨੂੰ ਸੀਗੇ।
ਉਹ ਭੈਣੇ ਤੇਰੀ ਗਲਤੀ ਉਹਦੇ ਵਾਲੀ, ਉਹਦੇ ਤੇ ਤੇਰੀ ਉਹਦੇ ਬੱਜਰ ਗਲਤੀ ਹੋਈ ਹੈ ਜਿੱਦੇ ਤੂੰ ਚੱਕ ਕੇ ਆਪਦੇ ਨਾਲ ਲੱਗੀ ਜ਼ਮੀਨ ਚੜਾਤੀ ਨਾ ਇਹਦੇ ਨਾਲ, ਉਹਦੇ ਦੇ ਦਿਮਾਗ ਖਰਾਬ, ਮੈਨੂੰ ਉਹਦੇ ਦਾ
ਹਾਂ, ਉਹ ਤੇ ਹੋ ਗਈ।
ਨਹੀਂ ਨਹੀਂ ਮਾਮਾ, ਆਏ ਨਹੀਂ ਹੈਗਾ ਮਾਮਾ, ਇਹ ਤੁਹਾਨੂੰ ਗੱਲ ਨਹੀਂ ਨਹੀਂ ਮਾਮਾ, ਇਸ ਤਾਂ
ਪਤਾ ਲੱਗਦਾ ਨਾ। ਹੋਰ ਕਿਵੇਂ ਹੈਗਾ?
ਜ਼ਮੀਨ ਅਸੀਂ ਕਿਹੜਾ ਸਿਰ ਤੇ ਧਰਨੀ ਆ?
ਇੱਜ਼ਤ ਹੀ ਬਹੁਤ ਕਰਦੇ ਆ।
ਨਹੀਂ ਸਿਰ ਤੇ ਮੈਨੂੰ ਆਏ ਦੱਸੋ ਵੀਰਪਾਲ, ਇੱਕ ਮਿੰਟ ਤੁਸੀਂ ਮਨਜੀਤ।
ਨਾਲੇ ਤਾਂ ਸਾਰੀ ਦਿਹਾੜੀ ਕੰਮ ਕਰਾਉਂਦੇ ਆ ਹੈ, ਤੇ ਨਾਲੇ ਤਾਂ ਵੀ ਮੈਨੂੰ ਵੱਡੀ ਨੂੰ
ਨਹੀਂ ਨਹੀਂ ਤੁਸੀਂ ਮੈਨੂੰ
ਚੱਲ ਚੁੱਪ ਕਰ, ਚੁੱਪ ਕਰ, ਕੋਈ ਨਹੀਂ, ਮਾਮਾ ਬੈਠਾ,
ਮਾੜੀ ਕਹਿ ਦਿੰਦੇ ਆ।
ਆ ਹੁਣ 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 ਬੰਦ ਹੁੰਦੀ ਜ਼ਬਾਨ ਇਹਨਾਂ ਦੀ?
ਚੁੱਪ ਕਰ ਤੂੰ, ਚੁੱਪ ਕਰ ਤੂੰ।
ਕੋਈ ਪਤਾ ਵੱਡੇ ਛੋਟੇ ਦੀ ਸ਼ਰਮ ਹੈ ਇਹਨੂੰ?
ਮਾਮੇ ਨੂੰ ਮਾਮੇ ਨੂੰ ਰੋਟੀ ਪਾਣੀ ਦਾ ਬੰਦੋਬਸਤ।
ਹਾਂ ਰੋਟੀ ਤਾਂ ਖਵਾਤੀ ਆ, ਮੇਰੀ ਭੈਣ ਨੂੰ ਖਵਾਈ ਜਾਂਦੇ, ਤੁਹਾਡੀ ਮਾਂ ਨੂੰ ਖਵਾਈ ਜਾਂਦੇ ਪਰੌਂਠੇ, ਉਹ ਮੇਰੇ ਉਹਨੂੰ ਤੜਕੇ ਦਿਨ ਚੜ੍ਹਦੇ ਨੂੰ।
ਉਹ ਮਾਮਾ ਇਹਨਾਂ ਦਾ ਕਲੇਸ਼ ਤਾਂ ਹੀ ਰਹਿੰਦਾ, ਤੂੰ ਕੋਈ ਗੱਲ ਨਹੀਂ, ਐਵੇਂ ਨਹੀਂ।
ਅੱਛਾ ਤੇ ਅਸੀਂ ਨਾ ਆਇਆ ਕਰੀਏ ਫਿਰ ਅਸੀਂ?
ਉਹ ਨਹੀਂ ਮਾਮਾ, ਐ ਥੋੜੋ ਆਣੇ ਆ
ਨਹੀਂ ਨਹੀਂ ਵੀ ਤੁਸੀਂ ਜਿਹੜੇ ਜੰਮ ਕੇ ਇਹਨੇ ਸੋਚਿਆ ਨਾ ਉਹ ਪੁੱਤ ਪਤਾ ਨਹੀਂ ਪੰਘੂੜੇ ਚੜਾਉਣਗੇ, ਤੁਸੀਂ ਜਿਉਂਦੇ ਮਰ ਗਏ ਤੇ ਅਸੀਂ ਨਾ ਆਇਆ ਕਰੀਏ ਤੇ ਇਹ ਮਰ ਜੂਗੀ ਐ ਭੁੱਖੀ ਫਿਰ ਇਹ ਉਹਨਾਂ ਉਹਨਾਂ ਦੇ ਮਿਹਣੇ ਲੈ ਲੈ ਮਰ ਜੂਗੀ ਇਹ ਵੀ ਤੇਰੇ ਪੇਕੇ ਨਹੀਂ ਵੜਦੇ।
ਨਹੀਂ ਮਾਮਾ, ਮਰਨ ਦੀ ਗੱਲ ਨਹੀਂ ਗੀ। ਹੁਣ ਮੰਮੀ ਤੂੰ ਦੱਸ, ਸੁਬਾਹ ਤੈਨੂੰ ਉੱਠਣ ਸਾਰ ਚੰਗਾ ਦੁੱਧ ਦਾ ਗਲਾਸ ਮਿਲਦਾ ਕਿ ਨਹੀਂ ਮਿਲਦਾ? ਦੱਸ ਦੇ ਮਾਮੇ ਨੂੰ।
ਹਾਂ, ਮੈਨੂੰ ਲੱਤੀ ਪੀ ਕੇ ਜੇ ਪੈਂਦੀ ਹੈ, ਮੈਂ ਤਾਂ ਕੋਈ ਅੰਤ ਹੀ ਨਹੀਂ।
ਨਾ ਨਾ ਫਿਰ ਨਹੀਂ
ਮੇਰੀ
ਅਸੀਂ ਤਾਂ
ਨਹੀਂ
ਗੱਲ ਸੁਣ ਲੈ, ਜਦ ਤੁਹਾਡੀਆਂ ਛੱਕਾਂ ਪੂਰ ਗਏ ਉਦੋਂ ਤਾਂ ਇਹ ਚੰਗੇ ਸੀ, ਅੱਜ ਇਹ ਵੀ ਨੰਗ ਹੋ ਗਏ ਤੇ ਮੈਂ ਵੀ ਮਾੜੀ ਹੋ ਗਈ,
ਅਸੀਂ ਤਾਂ ਮਾਮਾ ਚਾਹ ਪੀ ਲੈਂਦੇ ਆ।
ਨਾ ਨਾ ਜੇ ਦੁੱਧ ਦਾ ਗਲਾਸ ਦਿੰਨੇ ਆਸਾਨ ਕਰਦੇ ਆ।
ਸਾਰੇ ਹੀ ਹੋ ਗਏ।
ਯਾਰ, ਆਸਾਨ ਵਾਲੀ ਮਾਮਾ ਕਿਹੜੀ ਗੱਲ?
ਇੱਕ ਗੱਲ ਦਾ ਧਿਆਨ ਰੱਖਿਓ ਹਰਵਿੰਦਰ, ਮੇਰੀ ਗੱਲ ਸੁਣ ਲਓ ਤੁਸੀਂ ਪੰਜਾਬੀ 'ਚ ਵੀ ਜੇ ਇਹ ਆਪਦੇ ਨਾਲ ਲੱਗੀ ਜ਼ਮੀਨ ਤੁਹਾਡੇ ਨਾਲ ਕਰਾ ਸਕਦੀ ਹੈ ਨਾ ਤੇ ਕਾਇਦੇ ਕਾਨੂੰਨ ਤੁਸੀਂ ਜਾਣਦੇ, ਮੈਨੂੰ ਬਹੁਤ ਆਉਂਦੇ, ਮੈਂ ਮਹੀਨੇ ਦੇ ਵਿੱਚ ਉਨੱਤੀ ਦਿਨ ਕਚਹਿਰੀਆਂ 'ਚ ਹੀ ਹੁੰਨਾ ਲੋਕਾਂ ਦੇ ਨਾਲ।
ਨਹੀਂ ਮਾਮਾ, ਜ਼ਮੀਨ ਦੀ ਗੱਲ ਨਹੀਂ, ਸਾਨੂੰ ਜ਼ਮੀਨ ਦਾ ਨਹੀਂ ਲਾਲਚ, ਸਾਡੀ ਮਾਂ ਹੋ, ਅਸੀਂ ਤਾਂ ਮਾਂ ਨੂੰ ਦੁੱਧ ਦਿੰਨੇ ਆ।
ਅੱਛਾ ਮਾਂ ਨੂੰ ਦੁੱਧ ਦਿੰਦੇ ਆ ਤੇ ਇਹਨੇ ਕੀ ਸੋਚ ਕੇ ਆਖਿਆ ਵੀ ਇਹਦੇ ਵੀ ਲੱਛਣ ਹੋਏ, ਇਹਦੇ 'ਚ ਵੀ ਇਹਦੇ ਵੀ ਗਲਤੀਆਂ ਕੀ ਆਖਿਆ ਸੀ?
ਹਾਂ
ਉਹ ਮਾਮਾ,
ਨਹੀਂ ਬਾਈ ਦੀ ਕਈ ਵਾਰੀ ਨਾ ਜ਼ਬਾਨ ਆਏ ਹੋ ਜਾਂਦੀ ਆ ਉੱਪਰ ਨੀਚੇ, ਪਰ ਨਹੀਂ ਬਾਈ
ਉਹਨਾਂ ਦੀ ਵੀ ਜ਼ਬਾਨ ਉਹੀ ਹੋ ਜਾਂਦੀ ਹੋਊ ਜਿਹੜੀਆਂ ਤੜਕੇ ਕੁੱਤਿਆਂ ਵਾਂਗੂ ਚੁੰਬੜੀਆਂ ਪਈਆਂ ਸੀਗੀਆਂ ਨੂੰ।
ਨਹੀਂ ਨਹੀਂ ਮਾਮਾ, ਉਹ ਤਾਂ ਵਿਚਾਰੀਆਂ ਰਸੋਈ 'ਚ ਥੱਕਿਆ ਪਈਆਂ ਸੀਗੀਆਂ ਸੁਬਾਹ ਤਾਂ ਮੈਂ ਦੇਖਿਆ।
ਅੱਛਾ ਤੜਕੇ ਥੱਕ ਵੀ ਗਈਆਂ, ਜ਼ਮੀਨ ਤੁਹਾਡੀ ਠੇਕੇ ਤੇ, ਤੁਸੀਂ ਸੱਥ 'ਚ ਤਾਸ਼ ਖੇਡਣ ਤੇ ਤੇ ਉਹ ਰਸੋਈ ਦਾ ਕੰਮ ਕਰਦੀਆਂ ਤੇ ਆਹ ਗਿੱਠ ਥਾਂ 'ਚ ਪੋਚੇ ਲਾਉਂਦੀਆਂ, ਥੱਕ ਗਈਆਂ ਉਹ।
ਹਾਂ
ਲੱਤਾਂ ਲੁੱਤਾਂ ਮੜਦਿਆ ਕਰੋ ਉਹਨਾਂ ਦੀਆਂ।
ਮਾਮਾ ਕੱਲ ਉਹ ਉਹਨਾਂ
ਵੇਖ ਲੈ, ਪੁਲ ਬੰਨਣ ਨੂੰ ਉਹ ਆ ਗਿਆ ਵੇਲਾ,
ਕੌਣ ਆ ਗਿਆ ਪੁਲ ਬੰਨਣ ਨੂੰ?
ਤੁਸੀਂ ਵੀ ਪੁਲ ਬੰਨਣ ਨੂੰ ਆ ਗਏ।
ਮੈਂ ਮੈਂ ਲੈ ਜਾਣਾ, ਮੈਂ ਲੈ ਜਾਣਾ ਨਾਲ।
ਉਹ ਨਹੀਂ ਮਾਮਾ ਯਾਰ,
ਮੇਰੀ ਗੱਲ ਸੁਣ ਲੈ ਮਨਜੀਤ, ਇੱਕ ਮਿੰਟ ਚੁੱਪ ਕਰ ਤੂੰ। ਮੈਂ ਵੇਖ ਲਿਆ ਤੂੰ ਕਿੰਨੀ ਕਰਤੂਤ ਦਾ ਮਾਲਕ ਹੈ ਜਿਹੜਾ ਮਾਂ ਨੂੰ ਆਖੀ ਜਾਂਦਾ ਵੀ ਇਹਦੀਆਂ ਆਦਤਾਂ ਵੜ ਗਈਆਂ। ਜਦੋਂ ਇੰਨਾ ਕੁਝ ਬੰਦਾ ਆਪਦੇ ਕੰਨੀ ਸੁਣ ਲੇ ਨਾ ਵੀ ਕੀ ਕੁੱਤੇ ਖਾਣੀ ਹੋਈ ਜਾਂਦੀ ਹੈ, ਮੈਂ ਤਾਂ ਉਸ ਦਿਨ ਨੂੰ ਪਛਤਾਉਣਾ ਜਿੱਦੇ ਤੁਹਾਡੇ ਨਾਂ ਜਿਹੜੀ ਜ਼ਮੀਨ ਕਰਾਤੀ ਨਾ ਇਹਨੇ, ਉਹ ਅਸਲ ਤੁਸੀਂ ਛਾਲਾਂ ਉਸ ਸਿਰ ਤੇ ਉਦੋਂ ਪਹਿਲਾਂ ਕਿਵੇਂ ਇਹ ਚੰਗੀ ਰੋਟੀ ਖਵਾਉਂਦੀਆਂ ਹੁੰਦੀਆਂ ਸੀਗੀਆਂ ਨੂੰ।
ਉਹ ਮਾਮਾ ਹੁਣ ਵੀ ਰੋਟੀ ਦਿੰਦੀਆਂ ਹੀ ਆ ਮਾਮਾ, ਇਹ ਕਿਹੜੀ ਗੱਲ ਆ, ਰੋਟੀ
ਰੋਟੀ ਅਸੀਂ ਹੁਣ ਵੀ ਨਹੀਂ ਮਾਮਾ ਮਾੜੀ ਖਵਾਉਂਦੇ,
ਨਹੀਂ ਆਹ ਤਾਂ ਜਿਹੜੀ ਤੁਸੀਂ ਹੁਣ ਵੀਰਪਾਲ ਦੇਖ ਲਿਆ ਜਿਹੜੀ ਖਵਾਈ ਜਾਂਦੀਆਂ ਸੀਗੀਆਂ ਤੁਸੀਂ,
ਦਿੰਦੀਆਂ।
ਮੰਮੀ ਕੱਲ
ਇਹ ਟੋਕਾ ਟਕਾਈ ਕਰਦੇ ਆ ਜੀ ਸਾਨੂੰ।
ਕੌਣ ਟੋਕੜ ਗਈ ਕਰਦੇ ਆ?
ਹਰੇਕ ਕੰਮ ਚ ਆਏ ਨਹੀਂ ਕੀਤਾ, ਸਹੀ ਨਹੀਂ ਲਾਇਆ, ਦਾਗ ਪਏ ਆ, ਪੋਚਾ ਨਹੀਂ ਸਹੀ ਆ, ਆਈ ਕਹੀ ਜਾਂਦੇ।
ਨਾ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੀ ਮਾਂ ਨੇ ਕਦੇ, ਤੇਰੀ ਨੇ ਕਦੇ, ਦੀ ਮਨਜੀਤ ਦੀ ਨੇ ਵਿਆਹੀਆਂ ਜਾਣ ਤੋਂ ਪਹਿਲਾਂ ਮਾਂ ਨੇ ਕਦੇ ਟੋਕਿਆ ਨਹੀਂ ਸੀ ਤੁਹਾਨੂੰ?
ਨਹੀਂ ਟੋਕਿਆ ਕਿੱਥੇ ਮਾਵਾਂ ਐ ਟੋਕਦੀਆਂ?
ਬਸ ਫਿਰ ਇੱਥੋਂ ਇੱਥੋਂ ਖਰਾਬੀ ਇੱਥੋਂ ਹੀ ਖਰਾਬੀ ਹੋਈ ਹੈ ਵੀ ਮਾਂ ਨੇ ਟੋਕਿਆ ਹੁੰਦਾ ਨਾ, ਦੱਸਿਆ ਹੁੰਦਾ ਵੀ ਚੁੱਲ੍ਹਾ ਚੌਂਕਾ ਐ ਕਰੀਦਾ।
ਇਹ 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 ਚੀਜ਼ਾਂ ਸੱਸਾਂ ਹੀ ਕਰ ਸਕਦੀਆਂ, ਨਹੀਂ ਕਰਦੀਆਂ।
ਇਹ ਸਿਆਣੀ ਐ, ਇਹਨੂੰ ਪੁੱਛ ਕੇ ਕਰ ਲਿਆ ਕਰੋ, ਜੇ ਦੱਸ ਦਿਓ ਕੋਈ ਤੇ ਮਾੜੀ ਗੱਲ ਹੈ। ਹੁਣ ਮਾੜੀ ਲੱਗਣ ਲੱਗ ਪਈ ਇਹ।
ਚਲ ਕੋਈ ਨਹੀਂ ਮਾਮਾ, ਉਹ ਮਾਮਾ, ਉਹ ਵੀ ਤੇਰੀਆਂ ਧੀਆਂ।
ਸਾਰੇ ਸਿਆਪੇ, ਗੱਲ ਸੁਣ ਲੈ ਮੇਰੀ ਯਾਰ ਰਾਜੇ, ਗੱਲ ਸੁਣ ਲੈ, ਸਾਰੇ ਸਿਆਪੇ ਜਿਹੜੇ ਨਾ ਜਿਹੜੇ ਛੇ ਸੱਤ ਮਹੀਨੇ ਜ਼ਮੀਨ ਨਾ ਕਰਾਈ ਨੂੰ ਹੋ ਗਏ। ਮੈਂ ਵੀ ਤਾਂ ਹੀ ਆਇਆ ਸੀਗਾ, ਮੈਂ ਕਿਹਾ ਕੁਦਰਤੀ ਮੈਂ ਚੁੱਪ ਚਪੀਤਾ ਇੱਕ ਵਾਰੀ ਜਾਣਾ ਵੇਹਣਾ ਜਾ ਕੇ, ਮੀਂਹ ਮੂੰਹ ਪਿਆ, ਕੋਈ ਗੱਲ ਨਹੀਂ, ਇੱਕ ਦਿਨ ਗੇੜਾ। ਮੈਂ ਤਾਂ ਸੋਚਿਆ, ਮੈਂ ਕਿਹਾ ਰਾਤ ਲਾ ਕੇ ਆਉਂਗਾ ਮੈਂ ਆਰਾਮ ਨਾਲ, ਨਾਲੇ ਤਾਂ ਭਾਣਜਿਆਂ ਨਾਲ ਗੱਲਾਂ ਮਾਰੂੰਗਾ, ਨਾਲੇ ਭੈਣ ਨਾਲ, ਨਾਲੇ ਭਾਣਜ ਨੋਹਾਂ ਨਾਲ, ਤੇ ਭਾਣਜ ਨੋਹਾਂ ਭੰਗੂੜੇ ਚੜਾਈ ਜਾਂਦੇ ਮੇਰੀ ਭੈਣ ਨੂੰ ਇੱਥੇ।
ਮੰਮੀ ਤੂੰ ਵੀ ਕੁਝ ਬੋਲ, ਸਾਡੀ ਕੀ ਗਲਤੀ ਆ?
ਬੋਲਣ ਜੋਗੀ ਛੱਡੀ ਨਹੀਂ, ਬੋਲਣ ਜੋਗੀ ਛੱਡੀ ਨਹੀਂ ਉਹ ਤੁਹਾਡੀਆਂ ਪਟਰਾਣੀਆਂ ਨੇ।
ਨਹੀਂ ਮਾਮਾ, ਇਹ ਤਾਂ ਬੋਲਦੀਆਂ ਹੀ ਨਹੀਂ। ਇਹ ਤਾਂ ਬ- ਇਹ ਤਾਂ ਥੋ- ਤੁਹਾਨੂੰ ਲੱਗਦਾ ਤੁਹਾਡੇ ਐਂ ਤੋਂ ਆਪਸ ਵਿੱਚ ਲੜੀ ਜਾਂਦੀਆਂ ਸੀ, ਇਹ ਤਾਂ ਊਂ ਨਹੀਂ ਇਹਨੇ ਕੁਛ ਕਹਿੰਦੀਆਂ।
ਮੈਂ ਤਾਂ ਕਹਿੰਦਾ ਵੀ ਤੁਹਾਡੇ ਵਰਗੇ ਸੱਤ ਪੁੱਤ ਜੰਮਣ ਨਾਲੋਂ ਨਾ ਇੱਕ ਧੀ ਜੰਮੀ ਹੋਵੇ ਅੰਨੀ ਕਾਣੀ ਤੇ ਲੱਖ ਗੁਣੇ ਚੰਗੀ ਹੈ। ਅਸਲ ਸਹੀ ਹੈ ਗੱਲ ਇਹ ਵੀ ਫਿਕਰ ਜਿਹੜਾ।
ਮੇਰੇ ਵਾਲੀ ਮੇਰੇ ਵਾਲੀ ਨਹੀਂ ਮਾਮਾ, ਮਾਮਾ ਮੰਮੀ ਮੂਹਰੇ ਬੋਲੀ ਗਈ।
ਤੇ ਫਿਰ ਮੇਰੇ ਵਾਲੀ ਬੋਲਦੀ ਆ, ਕਮਾਲ ਕਰੀ ਜਾਂਦਾ ਤੂੰ ਯਾਰ, ਆਇਆ ਫਿਰ
ਨਹੀਂ ਬਾਈ, ਨਹੀਂ
ਹਾਂ ਹਾਂ ਹਾਂ, ਹੁਣ ਹੁਣ ਤੁਸੀਂ ਆਪਸ ਦੇ ਵਿੱਚ ਉਲਝ ਜਾਓ ਵੀ ਮੈਂ ਨਹੀਂ ਨਹੀਂ ਵੀ ਮੇਰੀ ਨਾ ਸੁਣਨੀ ਪੈ ਜੇ, ਆਪਸ ਦੇ ਵਿੱਚ ਕਲੇਸ਼ ਪਾ ਕੇ ਬਹਿ ਜਾਓ, ਇੱਕ ਵਾਰੀ ਜਾਣ ਕੇ ਤੁਸੀਂ ਡਰਾਮਾ ਕਰਨ ਬਹਿ ਜਾਓ।
ਛੋਟਿਆ ਉਹੀ ਗੱਲਾਂ ਕਰੀ ਜਾਂਦਾ। ਉਹ ਨਹੀਂ ਯਾਰ ਮਾਮਾ, ਫਿਰ ਉਹੀ ਗੱਲ।
ਨਹੀਂ ਮਾਮਾ, ਅਸੀਂ ਨਹੀਂ ਮੰਮੀ ਦੀ ਗੱਲ ਟਾਲੀ ਕਦੇ।
ਮਨਜੀਤ, ਕਾਹਦਾ ਰੌਲਾ ਸੀਗਾ? ਮੈਨੂੰ ਦੋ ਮਿੰਟਾਂ 'ਚ ਦੱਸ ਦਿਓ, ਠੀਕ ਹੈ? ਨਿਬੜ ਗਿਆ ਕੰਮ, ਮੈਨੂੰ ਪਤਾ ਲੱਗ ਗਿਆ।
ਮੈਂ ਤਾਂ ਇਹਨਾਂ ਨਾਲ ਬੋਲਦੀ ਸੀਗੀ, ਮੈਂ ਐਸੀ ਲੜੀ।
ਕਿਹਦੇ ਨਾਲ ਬੋਲਦੀ ਸੀ ਤੂੰ? ਇਹਨੂੰ ਤੂੰ ਇਹਨੂੰ ਆਖੀ ਜਾਂਦੀ ਸੀ ਕਿ ਭੈਣ ਨੂੰ ਵੀ ਤੇਰਾ ਭਰਾ ਨਹੀਂ ਵੜਦਾ, ਤੂੰ ਪੇਕੀ ਨਹੀਂ ਮਰਦੀ, ਤੂੰ ਮਹੀਨਾ ਨਹੀਂ ਲੋਕਾਂ ਦੀ ਬੁੜੀਆਂ ਲਾ ਕੇ, ਤੂੰ ਆਖੀ ਜਾਂਦੀ ਸੀ ਇਹ ਗੱਲ।
ਇਹ ਮੈਨੂੰ ਕਹੇ, ਸਾਨੂੰ ਕਹਿ ਦਿੰਦੀ ਵੀ ਤੁਹਾਨੂੰ ਪੇਕੇ ਨਹੀਂ
ਪਹਿਲਾਂ ਸਾਨੂੰ ਕਿਹਾ, ਕਹਿੰਦੀ
ਅੱਛਾ
ਚੱਲਦੇ।
ਕਹਿੰਦੀ ਦਸ ਦਸ ਲੱਖ ਲਾ ਕੇ ਅਸੀਂ ਵਿਆਹ ਕਰੇ ਆ, ਤੇ ਮੈਂ ਕਿਹਾ ਤੁਸੀਂ ਘਰ ਨਹੀਂ ਭਰਿਆ। ਪਹਿਲਾਂ ਇਹਨਾਂ ਨੇ ਸਾਨੂੰ ਕਿਹਾ।
ਨਾ ਤਾਂ ਵੀਰਪਾਲ ਐਂ ਦੱਸ,
ਪੇਕਿਆਂ ਦੀ ਗੱਲ ਇਹ ਛੇੜਦੀ ਪਹਿਲਾਂ, ਅਸੀਂ ਨਹੀਂ
ਅਸੀਂ ਨਹੀਂ
ਨਹੀਂ ਨਹੀਂ, ਜਦੋਂ
ਛੇੜਦੀਆਂ।
ਪੇਕੇ ਫੜੇ ਕਦੇ,
ਜਦੋਂ ਐਸ ਉਮਰ ਦੇ ਵਿੱਚ ਤੁਸੀਂ ਉਹਨੂੰ ਕੁੱਤੇ ਲਾਓਗੇ, ਤੁਸੀਂ ਤਲੋਗੇ ਉਹਨੂੰ, ਤੇ ਤੁਹਾਨੂੰ ਕੀ ਲੱਗਦਾ ਤੁਹਾਨੂੰ ਜਵਾਬ ਹੀ ਨਾ ਦੇਵੇ ਮੂਹਰੋਂ ਉਹ?
ਪਰ ਅਸੀਂ ਪੇਕੇ ਤਾਂ ਨਹੀਂ ਫੜਦੇ, ਅਸੀਂ ਆਪਦੇ ਘਰੇ ਘਰੇ ਲੜਦੀਆਂ, ਇਹ ਪੇਕਿਆਂ ਨੂੰ ਪੈਂਦੀ ਆ।
ਫਿਰ ਮੈਨੂੰ ਫਿਰ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਚਾਰ ਚਾਰ ਪੰਜ ਪੰਜ ਸਾਲ ਹੋ ਗਏ ਵਿਆਹੀਆਂ ਨੂੰ, ਠੀਕ ਹੈ? ਜਿੰਨਾ ਚਿਰ ਜ਼ਮੀਨ ਨਹੀਂ ਤੁਹਾਡੇ ਨਾਂ ਕਰਾਈ ਇਹਨੇ, ਓਨਾ ਚਿਰ ਕਿਵੇਂ ਤਕੜੇ ਵਰਗੀਆਂ ਸੀਗੀਆਂ ਤੁਸੀਂ?
ਉਹ ਸ਼ੁਰੂ ਚ ਸਾਨੂੰ ਇਹਨਾਂ ਦਾ ਅਸਲ 'ਚ ਪਤਾ ਹੀ ਨਹੀਂ ਸੀਗਾ।
ਹਾਂ, ਜਦੋਂ ਮਤਲਬ ਕੱਢ ਲਿਆ, ਪੰਜ ਸੱਤ ਕਿੱਲੇ ਜ਼ਮੀਨ ਤੁਹਾਡੇ ਨਾਲ ਲਵਾਤੀ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਇਹ ਤੋਂ ਬੁੜੀ ਤੋਂ ਕੀ ਲੈਣਾ, ਮਾਰੋ ਧੱਕੇ ਕੱਢੋ ਜੇ ਨਿਕਲਦੀ ਹੈ ਤਾਂ ਰੋਟੀ ਦੇਣੀ ਔਖੀ।
ਮਾਮਾ ਜੀ, ਮਾਮਾ ਜੀ, ਮੇਰੀ ਸੁਣੋ ਗੱਲ, ਕੋਈ ਨਹੀਂ ਸਮਝਾਉਂਦੇ ਅਸੀਂ ਇਹਨਾਂ ਨੂੰ, ਸਮਝਾ।
ਕੀ ਤੁਸੀਂ ਸਮਝਾਓ ਨਾ ਸਮਝਾਓ, ਤੁਸੀਂ ਤਾਂ ਹੱਦ ਹੀ ਕਰਤੀ ਯਾਰ, ਮਾੜਾ ਮੋਟਾ ਤਾਂ ਕੋਈ ਤੁਸੀਂ ਨਾ ਜਮਾ।
ਤੁਸੀਂ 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 ਬੋਲਿਆ ਨਾ।
ਮੈਂ ਗੁੱਸਾ ਨਾ ਕਰਿਓ ਕੁੜੀਓ ਮੇਰੀ ਗੱਲ ਦਾ, ਠੀਕ ਹੈ? ਮੈਂ ਤੁਹਾਨੂੰ ਅੱਜ ਤੱਕ ਧੀਆਂ ਦੇ ਬਰਾਬਰ ਸਮਝਿਆ, ਜਿਹੜੇ ਅੱਜ ਤੁਸੀਂ ਕੁੱਤੇ ਖਾਣੀ ਮੇਰੇ ਨਾ ਕਰਦੀਆਂ ਇਹਦੇ ਨਾਲ ਭੈਣ ਨਾਲ ਤੁਸੀਂ ਜਮਾ।
ਚੱਲ ਛੱਡ ਮਾਮਾ।
ਯਾਰ ਮੇਰੀ ਗੱਲ ਸੁਣ ਲਓ, ਉਹ ਮੈਂ ਰੱਜਿਆ ਤੁਹਾਡੇ ਠੰਡੇ ਤੋਂ ਯਾਰ, ਰੱਜਿਆ ਤੁਹਾਡੇ
ਵੀਰਪਾਲ ਠੰਡਾ ਲੈ ਕੇ ਆ ਮਾਮਾ।
ਉਹ ਕੋਈ ਨਹੀਂ, ਜਾ ਤੂੰ ਲਿਆ ਸ਼ੇਕ ਬਣਾ ਕੇ ਲਿਆ ਮਾਮੇ ਨੂੰ, ਸ਼ੇਕ ਬਣਾ ਕੇ ਲਿਆ, ਨਾਲੇ ਮਾਤਾ ਨਾਲ ਵੀ
ਠੰਡੇ ਤੋਂ। ਅੱਛਾ, ਮਾਮੇ ਹੱਥੇ ਸ਼ੇਖ, ਮਾਮੇ ਹੱਥੇ ਬੈਠੀ ਰਹਿ, ਬੈਠੀ ਰਹਿ ਮਨਜੀਤ, ਬੈਠੀ ਰਹਿ, ਕੁਛ ਨਹੀਂ ਕਹਿਣਾ
ਮਾਮਾ ਕੋਈ ਨਹੀਂ,
ਸ਼ਾਮ ਨੂੰ ਪੈਗ ਸ਼ੈਗ ਲਾਵਾਂਗੇ ਮਾਮਾ ਯਾਰ, ਕੋਈ ਨਹੀਂ
ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ, ਤੁਹਾਨੂੰ ਪਤਾ ਨਾ ਮੈਂ ਸਾਰਾ ਪਿੰਡ ਦਾ ਕੋਰਟ ਕਚਹਿਰੀ ਮੈਨੂੰ ਇਸੇ ਕਰਕੇ ਲੈ ਕੇ ਤੁਰਿਆ ਫਿਰਦਾ ਰਹਿੰਦਾ ਵੀ ਅਗਲਾ ਕਹਿੰਦਾ ਵੀ ਗੱਲ ਜਿਹੜੀ ਮੂੰਹ ਤੇ ਚਾਹੇ ਜੋ ਮਰਜ਼ੀ ਬੈਠੋ, ਕਹਿਣ ਲੱਗਾ ਮੈਂ ਮਿੰਟ ਨਹੀਂ ਲਾਉਂਦਾਗਾ।
ਮੁਰਗਾ ਬਣਾਵਾਂਗੇ ਮਾਮਾ, ਕੋਈ ਨਾ ਸ਼ਾਮ।
ਗੁੱਸਾ ਲੱਗਦਾ ਤਾਂ ਲੱਗੇ ਤੁਹਾਨੂੰ, ਅੱਜ ਤੋਂ ਬਾਅਦ ਮੈਨੂੰ ਪਤਾ ਨਾ ਤੁਸੀਂ ਸਾਡੇ ਪੈਰ ਪਾਉਣਾ ਨਾ ਅਸੀਂ ਤੁਹਾਡੇ ਪਾਉਣਾ ਆ ਕੇ। ਤੁਸੀਂ ਲੱਗੇ ਜਨਾਨੀਆਂ ਦੇ ਥੱਲੇ, ਇੰਨੀ ਛੇਤੀ ਕੜਾਹ ਵੀ ਨਹੀਂ ਥੱਲੇ ਲੱਗਦਾ ਜਿੰਨੀ ਛੇਤੀ
ਨਹੀਂ ਮਾਮਾ, ਐਡੀ ਵੀ ਨਹੀਂ ਗੱਲ।
ਯਾਰ। ਮਾਮਾ
ਚਾਰ ਪੰਜ ਸਾਲਾਂ 'ਚ ਯਾਰ ਤੁਸੀਂ ਬੰਦਿਆਂ ਤੋਂ ਮੂਰੇ ਬਣ ਗਏ ਯਾਰ ਜਨਾਨੀਆਂ ਸਾਹਮਣੇ, ਤੁਹਾਨੂੰ ਮਾਂ ਦੀ ਕਦਰ ਹੀ ਨਹੀਂਗੀ। ਭੈਣੇ ਜੇ ਕੋਈ ਲੀੜਾ ਕੱਪੜਾ ਚੱਕਣਾ ਚੱਕ ਲੈਣੀ, ਕੋਈ ਲੋੜ ਨਹੀਂ। ਚੱਲ ਮੇਰੀ ਗੱਲ ਸੁਣ ਲਓ ਓਏ, ਜਿਹੜੀ ਛੇ ਸੱਤ ਕਿੱਲੇ ਨਾ ਕਰਾਈ ਹੈ ਨਾ, ਤੁਹਾਨੂੰ ਮੈਂ ਐ ਲਵਾ ਕੇ ਵਿਖਾਊਂਗਾ ਕੋਰਟ ਕਚਹਿਰੀਆਂ ਨਾਲ ਹੀ ਵਾਹ ਹੈ ਮੇਰਾ, ਠੀਕ ਹੈ?
ਉਹ ਨਹੀਂ ਮਾਮਾ, ਮੈਂ ਉਹ ਮਾਮਾ, ਉਹ ਮਾਮਾ ਗੱਲ, ਉਹ ਮਾਮਾ, ਉਹ
ਨਹੀਂ ਨਹੀਂ ਕੋਈ ਤੋ ਬਹਿ ਜਾ,
ਮੰਮੀ ਹੁਣ
ਮਾਮਾ, ਉਹ
ਤੁਸੀਂ ਬੈਠੋ ਟਿਕ ਕੇ। ਚੱਲ
ਤੂੰ ਹੀ ਕਹਿ
ਮਾਮਾ,
ਭੈਣੇ
ਮੰਮੀ ਮਾਮੇ ਨੂੰ
ਚੱਲ
ਉਹ ਮਾਮਾ ਗੱਲ ਤਾਂ
ਕੁਛ।
ਕੋਈ ਨਾ ਵੀਰ ਜੀ, ਨਹੀਂ ਕਹਿੰਦੇ
ਸੁਣ।
ਨਾ ਨਾ
ਮਾਮਾ, ਇਦੋਂ ਮੁੜ ਕੇ ਨਹੀਂ ਗਲਤੀ ਹੁੰਦੀ। ਉਹ ਮਾਮਾ, ਕੋਈ ਗੱਲ ਨਹੀਂ, ਤੇਰੀਆਂ ਜੁੱਤੀਆਂ ਸਾਡਾ ਸਰ।
ਯਾਰ ਮੈਂ ਅੱਖੀਂ ਵੇਖ
ਨਹੀਂ ਨਹੀਂ, ਇਦੋਂ ਮੁੜ ਕੇ ਮਾਂ।
ਨਹੀਂ ਮਾਮਾ, ਹੁਣ ਨਹੀਂ ਅਸੀਂ
ਲਿਆ
ਉਹ ਨਹੀਂ ਮਾਮਾ,
ਕੁਛ ਵੀ ਨਹੀਂ ਜਾਣਾ ਨਹੀਂ।
ਮਨਜੀਤ, ਮੈਂ ਅੱਖੀਂ ਵੇਖ ਲਿਆ ਬੇਟਾ ਸਭ ਕੁਝ।
ਉਹ ਨਹੀਂ ਮਾਮਾ,
ਨਾ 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 ਬਿਲਕੁਲ ਚੱਲ ਭੈਣੇ ਚੱਲ,
ਨਹੀਂ ਨਹੀਂ, ਹੁਣ ਨਹੀਂ ਨਹੀਂ ਕੁਛ ਆਂਦਾ, ਤੁਸੀਂ ਬੈਠੋ ਤਾਂ ਸਹੀ,
ਉਹ ਮਾਂ,
ਬਿਲਕੁਲ
ਬੈਠੋ ਤਾਂ ਸਹੀ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਮਾਮਾ, ਮੰਨਾ ਮਾਮਾ, ਉਹ ਨਹੀਂ ਮਾਮਾ,
ਆਜੋ ਤੁਸੀਂ ਵੀ ਕਹਿ ਦੋ ਪਿੱਛੇ ਹੁਣ ਫਿਰਦੇ ਹੋ ਤਾਂ ਲੜਾਕਾਂ ਨੂੰ ਬਥੇਰੇ ਆ।
ਮਾਮਾ ਨਹੀਂ, ਇਹ ਜੀ ਕੋਈ
ਉਹ ਨਹੀਂ
ਕੋਈ ਨਾ, ਨਹੀਂ
ਗੱਲ ਨਹੀਂ ਮਾਮਾ।
ਨਾ ਤੇ ਮੈਂ ਯਕੀਨ ਕਿਵੇਂ ਕਰਾਂ ਤੁਹਾਡੇ ਤੇ?
ਕੁਛ
ਨਹੀਂ, ਸਾਡੀ ਰੱਬ ਵਰਗੀ ਮਾਂ।
ਮਾਮਾ, ਤੇਰੀ ਜੁੱਤੀ ਸਾਡਾ ਸਰ, ਜੇ ਤੂੰ ਮੁੜ ਕੇ ਕੁਛ ਹੋਇਆ ਤਾਂ।
ਜੇ ਤੁਹਾਡੇ ਜੁੱਤੀ ਸਿਰ ਤੇ ਰੱਖੀ ਹੁੰਦੀ ਨਾ, ਪਹਿਲੇ ਦਿਨੋਂ ਰੱਖੀ ਹੁੰਦੀ।
ਮਾਮਾ, ਹੁਣ ਨਹੀਂ ਹੁੰਦਾ, ਇੱਕ ਇੱਕ ਪਰਸੈਂਟ ਵੀ ਕੁਛ ਨਹੀਂ ਹੁੰਦਾ ਹੁਣ।
ਮੇਰੀ ਇੱਕ ਗੱਲ ਸੁਣ ਲੈ ਰਾਜੇ ਸਿੱਧੀ, ਤੂੰ ਵੀ ਸੁਣ ਲੈ ਹਰਵਿੰਦਰ ਗੱਲ ਮੇਰੀ।
ਹਾਂਜੀ ਮਾਮਾ।
ਜੇ ਅੱਜ ਤੋਂ ਬਾਅਦ ਮੈਨੂੰ ਇੱਕ ਨਵੇਂ ਪੈਸੇ ਦੀ ਵੀ ਕੰਪਲੇਂਟ ਆ ਗਈ, ਮਨਜੀਤ ਤੇਰੀ, ਵੀਰਪਾਲ ਤੇਰੀ।
ਤੁਸੀਂ ਵੀ ਬੋਲਣਾ ਨਹੀਂ ਤੇ ਮਾਤਾ ਤੋਂ ਮਾਫੀ ਮੰਗੋ। ਚੱਲ ਨਿੱਕੀ ਮੰਗ, ਚੱਲ ਤੂੰ ਮੰਗ।
ਚੱਲ ਮਾਫ ਕਰ ਦੇ ਸਾਨੂੰ।
ਨਹੀਂ ਨਹੀਂ, ਹੰਕਾਰ ਨਾਲ ਮਾਫੀ ਮੰਗਣ ਦੀ ਲੋੜ ਨਹੀਂ।
ਨਹੀਂ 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 ਮਾਫ,
ਮੈਂ ਤੁਹਾਨੂੰ ਇੱਕ ਗੱਲ ਦੱਸ ਚੱਲਿਆ ਵੀ ਜੇ ਮੈਨੂੰ ਅੱਜ ਅੱਜ ਤੋਂ ਬਾਅਦ, ਭੈਣੇ ਮੇਰੀ ਗੱਲ ਸੁਣ ਲਾ, ਤੂੰ ਚੁੱਪ ਕਰਕੇ ਨਾ ਪਤਾ ਨਹੀਂ ਕਦੋਂ ਕਦੀ ਸਹੀ ਜਾਨੀ ਹੈ। ਜੇ ਮੈਨੂੰ ਪਤਾ ਲੱਗਾ ਨਾ ਵੀ ਤੂੰ ਇੱਕ ਵੀ ਗੱਲ ਇਹਨਾਂ ਦੀ ਬਰਦਾਸ਼ਤ ਕੀਤੀ, ਜੇ ਤੇਰੇ 'ਚ ਗਲਤੀ ਹੋਈ ਤਾਂ ਸਿੱਧੀ ਗੱਲ ਵੀ ਤੂੰ ਵੱਡੀ ਆ ਬੇਸ਼ੱਕ ਤੇ ਮੈਂ ਨਹੀਂ ਵੜਨਾ ਤੇਰੇ ਆ ਕੇ। ਤੇ ਜੇ ਗਲਤੀ ਇਹਨਾਂ ਦੇ ਵਿੱਚ, ਜਿਵੇਂ ਆਹ ਤੈਨੂੰ ਸੁਣਾਈ ਜਾਂਦੀ ਸੀ ਆਹ ਮਨਜੀਤ ਕੌਰ ਤੇਰੀ ਸੁਣਾਈ ਜਾਂਦੀ ਸੀ ਨਾ, ਤੇਰਾ ਭਰਾ ਨਹੀਂ ਵੜਦਾ, ਤੂੰ ਤੂੰ ਪੇਕੀ ਨਹੀਂ ਮਹੀਨਾ ਲਾਉਂਦੀ, ਲੈ ਮੈਂ ਲੈ ਜਾਂਦਾ।
ਠੀਕ ਆ।
ਸਾਡੇ ਦੋ ਭਰਾ।
ਬਸ ਮਾਮਾ ਜੀ, ਹੁਣ ਤਾਂ ਗਲਤੀ ਵੀ ਮੰਨ ਲਈ, ਕੋਈ ਗੱਲ ਨਹੀਂ ਮਾਮਾ, ਹੁਣ ਨਹੀਂ ਗਲਤੀ
ਨਹੀਂ ਮਾਮਾ,
ਪਰ
ਹੁੰਦੀ ਕੋਈ।
ਅਸੀਂ ਪੈਰੀ ਹੱਥ ਲਾ ਦੇਣਾ ਹੁਣ ਨਹੀਂ
ਜੇ ਅੱਜ ਤੋਂ
ਨਹੀਂ ਨਹੀਂ ਨਹੀਂ, ਚੱਲ ਮਾਂ,
ਬਸ।
ਕੋਈ ਪੈਰੀ ਹੱਥ ਨਹੀਂ, ਦਿਲ 'ਚ ਸਤਿਕਾਰ ਰੱਖੋ, ਤੋਂ ਆਪਦੀ ਮਾਂ ਦੇ ਬਰਾਬਰ ਸਮਝੋ ਸੱਸ ਨੂੰ, ਫਿਰ ਪਤਾ ਲੱਗੂਗਾ। ਤੁਹਾਡੇ ਆਸਰੇ ਇਹ ਪਤਾ ਨਹੀਂ ਚਾਰ ਸਾਲ ਹੈਗੀ ਕਿ ਨਹੀਂ ਹੈਗੀ।
ਸਾਡੇ ਰੱਬ ਵਰਗੀ ਮਾਂ ਮਾਮਾ।
ਅੱਜ ਰੱਬ ਵਰਗੀ ਤੁਸੀਂ ਤਾਸ਼ ਖੇਡੀ ਹੈ ਨਾ, ਰੱਬ ਵਰਗੀ ਮਾਂ ਛੱਡ ਕੇ ਤੇ
ਚਲ ਕੋਈ ਨਾ ਮੰਮੀ,
ਬਸ
ਘਰੇ ਰੱਬ
ਹੁਣ ਨਹੀਂ ਆਂਦਾ
ਬਸ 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 ਜੀ, ਉਹ ਬਸ ਮਾਮਾ ਜੀ, ਆ ਜਾਓ ਬਸ।
ਵਰਗੀ ਮਾਂ ਦਾ ਜਲੂਸ ਕੱਢੀ ਜਾਂਦੀਆਂ ਉਹ। ਜੇ ਅੱਜ ਤੋਂ ਬਾਅਦ ਮੈਂ ਨਾ ਮੈਂ ਮੈਂ ਨਹੀਂ ਬਹਿਣਾ ਯਾਰ, ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾਗਾ।
ਨਹੀਂ ਨਹੀਂ ਜੀ, ਉਹ ਨਹੀਂ ਮਾਮਾ ਜੀ, ਆ ਜਾਓ ਬਸ।
ਮੇਰਾ ਮੇਰਾ
ਮੰਮਾ ਜੀ, ਚਾਹ ਤਾਂ ਪੀਓ, ਕੋਈ ਨਹੀਂ, ਚਾਹ ਪੀ
ਅਸੀਂ ਗਲਤੀ ਹੋ ਕੋਈ ਨਹੀਂ ਮਾਮਾ।
ਸੇਵੀਆਂ ਬਣਾ ਵੀਰਪਾਲ, ਸੇਵੀਆਂ ਬਣਾ।
ਆਹੋ,
ਉਹ ਬਸ ਆਓ ਮਾਮਾ ਜੀ, ਛੱਡੋ ਤੁਸੀਂ ਬਸ।
ਚਾਹ ਬਣਾਉਣੀ।
ਜੇ ਅੱਜ ਤੋਂ ਬਾਅਦ ਮੇਰੀ ਗੱਲ ਸੁਣੋ, ਬੈਠੂ ਫੇਰ ਮੈਂ। ਜੇ ਅੱਜ ਤੋਂ ਬਾਅਦ ਮੈਨੂੰ ਕੋਈ ਗੱਲ ਪਤਾ ਲੱਗੀ ਨਾ ਇਹੋ ਜੀ ਕੰਜਰਖਾਨੇ ਕੁਛ
ਮਾਮਾ, ਤੇਰੀਆਂ ਜੁੱਤੀਆਂ ਮੇਰਾ ਸਿਰ,
ਨਹੀਂ ਕਹਿੰਦੀਆਂ ਜੀ, ਨਹੀਂ ਕਹਿੰਦੀਆਂ ਹੁਣ।
ਜਿਹੜੀ ਤੁਹਾਡੇ ਨਾਂ ਕਰਾਈ ਹੈ ਨਾ,
ਬਸ ਜਿਵੇਂ ਮਰਜ਼ੀ ਕਰ ਲਈ ਮਾਮਾ।
ਠੀਕ ਹੈ, ਉਹ ਲੱਥੂਗੀ, ਮੇਰੇ ਕੋਲ ਲਿਖਾ ਕੇ ਲੈ ਜਾਓ
ਨਹੀਂ ਨਹੀਂ ਮਾਮਾ,
ਮਾਮਾ, ਜਿਵੇਂ ਮਰਜ਼ੀ ਕਰ
ਤੇ ਰੱਖੂਗਾ ਰੱਖੂਗਾ ਸਾਰੀ ਉਮਰ ਆਪਦੇ ਕੋਲੇ ਰਾਣੀ ਬਣਾ ਕੇ, ਠੀਕ ਹੈ ਨਾ?
ਮਾਮਾ। ਮੈਂ ਤੈਨੂੰ ਕਿਹਾ ਮਾਮਾ, ਜਿਵੇਂ ਮਰਜ਼ੀ, ਤੇਰੀ ਜੁੱਤੀ ਸਾਡਾ ਸਿਰ ਦੋਨਾਂ ਦਾ।
ਸਿੱਟੀਆਂ ਨਹੀਂ ਹੁੰਦੀਆਂ ਜੇ ਸਮਝਦੇ ਵੀ ਭੈਣਾਂ ਬੁੜੀਆਂ ਹੋ ਕੇ ਤੇ ਸੱਟਦੀਆਂ ਕਿਸੇ ਨੇ।
ਬਸ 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 ਮਾਮਾ, ਉਹ ਦੁਬੜ ਕੇ ਨਹੀਂ ਹੁੰਦਾ।
ਚੱਲ ਛੱਡ ਮਾਮਾ ਗੁੱਸੇ ਨੂੰ ਹੁਣ। ਹੁਣ ਐਂ ਦੱਸ, ਸ਼ਾਮ ਨੂੰ ਪੀਵਾਂਗੇ ਕਿਹੜੀ? ਐਂ ਦੱਸ।
ਕੁਛ ਨਹੀਂ ਪੀਣਾ ਸ਼ਾਮ ਨੂੰ ਯਾਰ,
ਉਹ ਬਸ ਮਾਮਾ, ਹੁਣ ਛੱਡ ਗੁੱਸਾ, ਮਿੱਟੀ ਪਾ ਗੱਲ ਤੇ ਬਸ।
ਕੋਈ ਸੁਣਾ ਭਰਜਾਈ ਦੀ ਗੱਲ, ਇਹ ਤਾਂ ਕੰਜਰਖਾਨਾ ਚੱਲੀ ਜਾਣਾ, ਠੀਕ ਠਾਕ।
ਚਲ ਬਸ ਮਾਂ, ਹੁਣ ਇਹ ਗੱਲ ਤੂੰ ਛੱਡੋ। ਹੋਰ ਮਾਮਾ, ਮਾਮੀ ਹੋਰੀ ਕਿਵੇਂ ਆ?
ਆਪ ਆਪਣਾ ਛੋਟਾ ਕੈਨੇਡਾ ਠੀਕ ਹੈ?
ਹਜੇ ਕੁਛ ਨਹੀਂ ਯਾਰ, ਹਜੇ ਹਜੇ ਨਾ
ਉਹ ਕੰਮ ਮਿਲ ਗਿਆ ਮਾਮਾ ਨੂੰ?
ਸਾਰਾ ਕੁਝ ਮਿੱਠੀਆਂ ਨਾ ਮਾਰੋ ਯਾਰ, ਸਾਰਾ ਕੁਝ ਠੀਕ ਹੈ, ਕੋਈ ਨਹੀਂ, ਮੈਨੂੰ ਸ਼ਾਂਤ ਹੋਣ ਦੇ ਫੇਰ ਕਰੂੰਗਾ ਗੱਲ।
ਆਲੂ ਪਾਣੀ ਪੀ ਲਓ। ਆਲੂ ਮੰਮੀ ਪਾਣੀ।
ਇਹਨਾਂ ਨੂੰ ਦੇ। ਕੋਈ ਨਾ ਕੋਈ ਨਾ, ਮੈਂ ਤਾਂ ਰਸੋਈ 'ਚ ਜਾਣਾ, ਤੁਸੀਂ ਫੜੋ ਇਹਨਾਂ ਨੂੰ।
ਪੂਰਾ ਜੂਸ ਜਾਸ ਬਣਾ ਲੈਣਾ ਸੀਗਾ ਮਾਮਾ ਨੂੰ।
ਇੱਕ ਮੇਰਾ ਪਾਣੀ ਪੀ ਲੈਂਦੇ, ਉਹਨਾਂ ਨੇ ਬਣਾ ਲੈਂਦੇ।
ਬਸ ਕੁਛ ਨਹੀਂ ਚਾਹੀਦਾ ਹਜੇ, ਕੁਛ ਨਹੀਂ ਚਾਹੀਦਾ।